ਸੁੱਖ, ਮੇਰੇ ਬੰਦੇ ਕੋ ਝਿੜਕਾ ਮਰਵਾ ਕੇ ਤੂੰ ਮੇਰੇ ਅਥਰੂ ਕਰਾਏ ਆ ਨਾ, ਤੇ ਮੈਂ ਵੀ ਤੇਰੀ ਵੱਡੀ ਭਾਬੀ ਨਹੀਂ। ਜੇ ਮੈਂ ਤੈਨੂੰ ਖੂਨ ਦੇ ਅਥਰੂ ਨਾ ਨਾ ਰਵਾਇਆ ਤੇ ਮੇਰਾ ਵੀ ਨਾਂ ਵਟਾ ਦੀ। ਗੁੱਸਾ ਤੇ ਮੈਨੂੰ ਬਹੁਤ ਆ ਤੇਰੇ ਤੇ, ਇਹ ਗੁੱਸਾ ਕਿਸੇ ਨਾ ਕਿਸੇ ਥਾਂ ਤੇ ਨਿਕਲਣਾ ਹੀ ਨਿਕਲਣਾ। ਗੁਰਮੀਤ ਤੇ ਘੜੇ 'ਚ ਮੱਛੀ ਆ, ਇਹਦੇ ਕੋਲ ਤਾਂ ਮੈਂ ਜਦੋਂ ਮਰਜ਼ੀ ਬਦਲਾ ਲੈ ਲੂੰਗੀ, ਇਹ ਤੇ ਘਰੇ ਹੀ ਆ। ਤੇਰੇ ਕੋਲ ਤੇ ਹੁਣ ਬਦਲਾ ਮੈਂ ਲਵਾਂਗੀ ਨਾ। ਹੁਣ ਤੇਰੀ ਸੱਸ ਨੂੰ ਮੈਂ ਕਰੂੰਗੀ ਫੋਨ, ਤੇ ਜਿਹੜੀਆਂ ਗੱਲਾਂ ਤੂੰ ਇੱਥੇ ਕਰਕੇ ਗਈ ਨਾ, ਪਵਾੜੇ ਪਾ ਕੇ ਗਈ ਆ, ਇਹੋ ਪਵਾੜੇ ਹੁਣ ਤੇਰੇ ਸਹੁਰੇ ਹੀ ਪੈਣਗੇ। ਆ ਇੱਕ ਤੇ ਤਿਗੜਾ ਸਾਹਮਣੇ ਬੈਠਾ ਵਾ, ਇੱਥੇ ਤੇ ਗੱਲ ਹੋਣੀ ਨਹੀਂ, ਬਾਹਰ ਜਾ ਕੇ ਹੀ ਕਰਦੀ ਆ। ਵੇਖ ਕਿੱਦਾਂ ਰਹਿੰਦੇ ਆ। ਜੇ ਚੁਗਲੀਆਂ ਵੀ ਕੀਤੀਆਂ ਤੇ ਅਗਲੇ ਦਾ ਘਰ ਬਣਾ ਪਾਟਾ, ਤੇ ਮੇਰਾ ਚੁਗਲੀਆਂ ਕਰਨ ਦਾ ਫਾਇਦਾ ਕੀ ਹੋਊਗਾ? ਹੁਣ ਅਗਲੇ ਦਾ ਘਰ ਪਾੜ ਕੇ ਨਾ ਛੱਡੂ ਤੇ ਮੇਰਾ ਨਾਮ ਬਲਜੀਤ ਕਿਹਨੇ ਰੱਖਣਾ ਵਾ? ਹੁਣ ਤੇ ਸਵਾਦ ਮੈਂ ਵੀ ਲਊਂ ਚੰਗੀ ਤਰ੍ਹਾਂ ਹੀ। ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ।
ਹੈਲੋ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਬਲਜੀਤ?
ਹਾਂਜੀ, ਠੀਕ ਠਾਕ, ਤੁਸੀਂ ਆਪਣੀ ਸੁਣਾਓ?
ਹਾਂ, ਠੀਕ ਵਾਂ ਮੈਂ ਵੀ।
ਕੀ ਗੱਲ, ਠੀਕ ਨਹੀਂ ਲੱਗਣ ਡੇ?
ਏਦਾਂ ਹੀ ਸਰੀਰ ਢਿੱਲਾ ਮੱਠਾ ਹੀ ਹੋਇਆ ਵਾ।
ਕੀ ਗੱਲ ਹੋ ਗਈ?
ਤੈਨੂੰ ਪੁੱਤ ਪਤਾ ਹੀ ਆ, ਕਈ ਦਿਨ ਹੋ ਚੱਲੇ ਆ, ਸਰੀਰ ਰੁਕਿਆ ਜਿਹਾ, ਬੁਖਾਰ ਹੈਗਾ, ਜ਼ੁਕਾਮ, ਖੰਘ, ਤੇ ਹਿੱਲਿਆ ਹੀ ਨਹੀਂ ਜਾਣ ਡਿਆ ਮੇਰੇ ਕੋਲ ਤੇ ਕਿਤੇ।
ਅੱਛਾ ਜੀ, ਠੀਕ ਆ।
ਮੰਮੀ, ਵੇਖ ਲਓ ਸੁੱਖ ਦੇ ਕੰਮ ਕਿ ਜੇ ਤੂੰ ਆਈ ਆ ਤੇ ਰਹਿ ਲਾ, ਕਿੱਡੀ ਕਾਹਲੀ ਪਈ, ਨਹੀਂ ਨਹੀਂ ਮੈਂ ਰਾਤ ਨਹੀਂ ਰਹਿਣਾ, ਮੈਂ ਜਾਣਾ ਵਾ, ਮੈਂ ਜਾਣਾ। ਮੇਰੀ ਸੱਸ ਇਕੱਲੀ ਆ, ਤੇ ਅੱਗੇ ਹੁੰਦੀ ਸੀ ਅੱਠ ਅੱਠ ਦਸ ਦਸ ਦਿਨ ਰਹਿੰਦੀ ਸੀ, ਤੇ ਮੈਂ ਕਿਹਾ ਰਾਤ ਰਹੂਗੀ, ਗੱਲਾਂ ਬਾਤਾਂ ਮਾਰਾਂਗੇ, ਪਰ ਉਹਦੇ ਕਾਹਲੀ ਬੜੀ, ਅਜੇ ਪ੍ਰਾਹੁਣਾ ਘੱਟ ਕੁੰਦਾ ਸੀ ਤੇ ਇਹ ਜ਼ਿਆਦਾ ਸਿਰ ਖਾਂਦੀ ਕਿ ਨਹੀਂ, ਜਾ ਲੈਣ ਦੋ, ਜਾ ਲੈਣ ਦੋ ਸਾਨੂੰ।
ਕਾਕਾ, ਜਦੋਂ ਬਗਾਨੇ ਘਰ ਧੀਆਂ ਚਲ ਜਾਣ ਨਾ, ਤੇ ਫਿਰ ਬਗਾਨਿਆਂ ਦੀ ਮੰਨਣੀ ਪੈਂਦੀ ਆ, ਜੋ ਮਰਜ਼ੀ ਹੋ ਜੇ, ਫਿਰ ਉਹ ਗੱਲਾਂ ਨਹੀਂ ਬਣਦੀਆਂ ਹੈਗੀਆਂ।
ਉਹ ਮੰਮੀ, ਗੱਲਾਂ ਮੈਨੂੰ ਪੇਕੀ ਆਈ ਆਪਣੀ ਕਈ ਦਿਨਾਂ ਬਾਅਦ, ਤੇ ਇਹ ਨਾਲੇ ਏਡੀਆਂ ਖੁਸ਼ੀਆਂ ਰੱਬ ਨੇ ਦਿੱਤੀਆਂ, ਜੇ ਰਾਤ ਰਹਿ ਵੀ ਪੈਂਦੀ, ਕਿਹੜੀ ਗੱਲ ਆ ਚੱਲੀ।
ਉਹ ਤਾਂ ਗੱਲ ਠੀਕ ਵਾ, ਜਦੋਂ ਘਰ ਦੀ ਬੂਝਾ ਪਰੇ ਫੇਰ ਨਹੀਂ ਕਿਤੇ ਰਹਿੰਦੀਆਂ ਹੁੰਦੀਆਂ। ਬਾਕੀ ਵੇਖ ਪੁੱਤ, ਅੱਜ ਵੀ ਉਹਨੇ ਉੱਥੇ ਜਾਣਾ, ਕੱਲ ਵੀ ਜਾਣਾ ਸੀ, ਤੇ ਨਹੀਂ ਉਹਦਾ ਸਰਦਾ ਤੋਂ ਚਲ ਗਈ, ਫਿਰ ਕੀ ਕਰਨਾ ਸੀ?
ਉਹ ਅੱਗੇ ਮੰਮੀ ਕਿੰਨੇ ਦਿਨ ਆ ਕੇ ਰਹਿੰਦੀ ਹੁੰਦੀ ਸੀ, ਜਦੋਂ ਪੰਜ ਪੰਜ ਛੇ ਛੇ ਦਿਨ, ਸੱਤ ਸੱਤ ਦਿਨ ਰਹਿਣਾ, ਜਾਣ ਦਾ ਨਾਂ ਨਹੀਂ ਲੈਣਾ, ਤੇ ਐਰਕੀ ਦੇ ਆਈ ਲੱਗਣੇ ਨੇ ਭੱਜਣਾ ਨਾਲ ਆਇਆ, ਬਸ ਮਿੰਟੋ ਮਿੰਟ ਭੱਜ ਵੀ ਗਈ ਆ।
ਅੱਗੇ ਗੱਲਾਂ ਹੋਰ ਹੀ ਪੁੱਤ, ਹੁਣ ਗੱਲਾਂ ਹੋਰ ਵਾ। ਨਹੀਂ ਰਹਿਣ ਦਿੰਦੇ ਹੋਣਗੇ ਤਾਂ ਤਾਂ ਹੀ ਨਹੀਂ ਰਹਿਣ ਦੀ।
ਲੈ ਰਹਿਣ ਨੂੰ ਉੱਥੇ ਗਾੜੀ ਕਿਹੜੀਆਂ ਹੁੰਦੀਆਂ ਹੈਗੀਆਂ ਵਾ, ਦਰਾਣੀਆਂ ਜਠਾਣੀਆਂ ਜਾਂ ਨਣਾਨਾਂ ਜਿਹਨਾਂ ਰੋਕ ਟੋਕ ਹੋਣੀ, ਇਕੱਲੀ ਸੱਸ ਹੀ ਆ ਤੇ ਮੁੰਡਾ ਹੀ ਆ।
ਕਾਕਾ, ਮੈਂ ਤਾਂ ਤੇਰੇ ਨਾਲ ਗੱਲ ਹੀ ਨਹੀਂ ਕੀਤੀ ਤੇ ਨਾ ਮੈਂ ਕਰਨੀ ਚਾਹੁੰਦੀ ਆ ਵੀ ਚੱਲ ਨਹੀਂ ਕੋਈ ਗੱਲ ਨਹੀਂ, ਜ਼ਿਆਦਾ ਖਲਾਰਾ ਪੈ ਜਾਂਦਾ। ਜਿੱਦਣ ਉਹ ਕਾਕੇ ਨੂੰ ਕਾਕੇ ਦੀਆਂ ਵੀਡੀਓ ਕਾਲ ਨਹੀਂ ਵਿਖਾਲਣ ਡੇ, ਫੋਟੋਆਂ ਵਿਖਾਲਣ ਡੇ ਆ, ਉਦਣ ਮੈਨੂੰ ਕਿਹਾ, ਉਦਣ ਆਈ ਤੇ ਮੈਨੂੰ ਪੁੱਛਣ ਡਈ ਵੀ ਤੂੰ ਫੋਨ ਖਰਾਬ ਹੋ ਜਾਂ ਕਿੱਦਾਂ, ਕਰਦਿਆਂ ਕਰਦਿਆਂ ਬੰਦ ਹੋ ਗਿਆ, ਤੇ ਰੋਣ ਲੱਗ ਪਈ।
ਆਹੋ।
ਤੇ ਮੈਂ ਰੋਂਦੀ ਰੋਂਦੀ ਨੂੰ ਪੁੱਛਿਆ ਵੀ ਕੀ ਹੋਇਆ? ਕਹਿੰਦੀ ਫੋਨ ਮੰਮੀ ਨੇ ਨਾ ਸੁੱਟ ਦਿੱਤਾ ਥੱਲੇ ਤੇ ਤੋੜ ਦਿੱਤਾ ਮੰਮੀ, ਤੇ ਤਾਂ ਕਰਕੇ ਮੇਰੇ ਕੋਲ ਫੋਨ ਨਹੀਂ ਲਿਆ ਗਿਆ ਤੇ ਮੈਨੂੰ ਛਾਬੀ ਕਹਿੰਦਾ ਲੈ ਕੇ ਦੇਣਾ, ਕਹਿੰਦੀ ਮੈਂ ਕਿਹਾ ਵੀ ਨਹੀਂ ਰਹਿਣ ਦੇ, ਤੂੰ ਫੋਨ ਰਹਿਣ ਦੇ। ਤੇ ਫਿਰ ਘਰ ਕੋਈ ਉਨੀ ਕੀ ਹੁੰਦੀ, ਉਹ ਤਾਂ ਤਾਂ ਹੀ ਆ।
ਪਰ ਮੰਮੀ, ਤੁਸੀਂ ਇਹ ਗੱਲ ਦੱਸੀ ਕੋਈ ਨਹੀਂ ਮੈਨੂੰ ਪਹਿਲਾਂ।
ਮੈਂ ਤੇ ਇਸ ਕਰਕੇ ਦੱਸੀ ਵੀ ਐਵੇਂ ਜ਼ਿਆਦਾ ਫਿਰ ਉਧਰ ਉਧਰ ਹੀ ਤੁਸੀਂ ਧੜਕੋ ਤੇਰੇ ਕੋਲ ਸੁਣ ਕੇ ਰਹਿ ਨਹੀਂ ਹੋਣਾ ਤੇ ਜ਼ਿਆਦਾ ਕਲੇਸ਼ ਪੈ ਜਾਣਾ ਤੇ ਫਾਇਦਾ ਕੀ ਹੈ, ਰਹਿਣਾ ਤਾਂ ਉਹਨੇ ਉੱਥੇ ਹੀ ਆ।
ਮੈਂ ਤੇ ਉਦਾਂ ਹੀ ਮੰਮੀ ਚੁੱਪ ਕਰਕੇ ਆ ਗਿਆ ਜਦੋਂ ਮੈਂ ਛੱਡਣ ਗਿਆ ਇਹਨੂੰ ਮਾਸੀ ਦੇ ਤੇਵਰ ਤੇ ਉਦਾਂ ਹੀ ਬਦਲੇ ਫਿਰਦੇ ਸੀ।
ਕੀ ਪਤਾ ਉਹਨੂੰ ਕੀ ਹੋਇਆ ਵਾ, ਏਦਾਂ ਕਿਉਂ ਕਰਦੀ ਸਾਬੀ ਤੇ, ਪਰ ਕੋਈ ਗੱਲ ਉਨੀ ਕੀ ਕਰਨ ਵਾਲਾ ਨਹੀਂ ਲੱਗਦਾ ਮੈਨੂੰ। ਉਹ ਆਂਦੀ ਆ ਮੈਂ ਕਈ
ਪਰ ਮੰਮੀ, ਸਾਬੀ ਨੇ ਤਾਂ ਰਹਿਣਾ ਬਾਹਰ ਸਾਰੀ ਦਿਹਾੜੀ, ਰਹਿਣਾ ਤਾਂ ਉਹਦੀ ਸੱਸ ਨਹੀਂ ਹੈ ਘਰ।
ਆ ਤੇ ਫਿਰ ਹੁਣ ਉਹ ਹੀ ਡਈ ਉਹਨੂੰ ਤਾਂ ਚੜਨ ਤੇ ਫਿਰ।
ਗੁਰਮੀਤ ਮੈਨੂੰ ਉਦੋਂ ਹੀ ਕਹਿੰਦੀ ਜਾਂਦੀ ਏਡੀ ਛੇਤੀ ਫੋਨ ਇੱਕਦਮ ਨਹੀਂ ਕੱਟਿਆ ਜਾਂਦਾ। ਫੋਨ ਇਹ ਫੋਨ ਕੱਟਿਆ ਗਿਆ, ਕੱਟਿਆ ਗਿਆ, ਕੱਟਿਆ ਗਿਆ, ਜਿੱਦਾਂ ਸਕਰੀਨ ਵਾਈਟ ਹੋ ਗਈ ਜਾਂਦੀ, ਇੱਕਦਮ ਤੇਰੇ ਨਾਲ ਫੋਨ ਤੋੜਤਾ ਵਾ ਲੱਗਦਾ ਮੈਨੂੰ।
ਆਹੋ, ਤੇ ਉਹਨੇ ਹੀ ਤੋੜਿਆ, ਆਂਦੀ ਸੱਸ ਮੇਰੀ ਨੇ ਤੋੜਿਆ ਵਾ, ਤੇ ਫਿਰ ਦੱਸ ਬੰਦਾ ਕੀ ਕਰੇ ਤੇ ਕੀ ਨਾ ਕਰੇ ਹੁਣ ਫਿਰ।
ਤੇ ਮੈਂ ਵੀ ਫਿਰ ਬਣਦਾ ਤੇ ਹੈਗਾ ਉਹਨੂੰ ਪੁੱਛਣਾ ਵੀਰ, ਉਹਨੂੰ ਜਾ ਕੇ ਪੁੱਛੀਏ ਫਿਰ।
ਨਹੀਂ, ਫੋਨ ਉਹਨੇ ਆਪਣੇ ਪੇਕੇ ਲਾਇਆ, ਉਹਨੇ ਹੋਰ ਕਿਤੇ ਲਾਇਆ ਸੀ?
ਇਹ ਤਾਂ ਹੁਣ ਉਹਦੀ ਸੋਚ ਹੀ ਨਾ, ਆਂਦੀ ਤੂੰ ਹਰ ਵੇਲੇ ਮਾਂ ਨਾਲ ਹੀ ਗੱਲਾਂ ਕਰਦੀ ਰਹਿੰਦੀ, ਤੈਨੂੰ ਉਹਨਾਂ ਦੇ ਪੇਕਿਆਂ ਤੋਂ ਤੈਨੂੰ ਸਾਹ ਹੀ ਨਹੀਂ ਆਉਂਦਾ, ਕਦੀ ਤੂੰ ਭਰਾਵਾਂ ਨਾਲ, ਕਦੀ ਤੂੰ ਹੁਣ ਭਤੀਏ ਵੇਖਣ ਲੱਗ ਪੈਂਦੀ, ਕਦੀ ਕੋ ਕਦੀ ਕੋ ਆਹ ਕਰਕੇ ਨੇ ਮੈਂ ਗੱਲ ਕਰਨ ਡਈ ਮੰਮੀ ਤੈਨੇ ਫੋਨ ਠਾਹ ਕਰਦੇ ਥੱਲੇ ਮਾਰਿਆ।
ਮੰਮੀ ਇੱਕ ਵਾਰੀ ਨਾ ਸਮਝਾ ਦਿਓ ਫੋਨ ਕਰਕੇ ਮਾਸੀ ਨੂੰ ਕਿ ਅਸੀਂ ਕੁੜੀ ਵਿਆਹੀ ਆ, ਵੇਚੀ ਨਹੀਂ ਗੀ। ਤੇ ਇਸ ਤੋਂ ਬਾਅਦ ਕੋਈ ਲਾਮਾ ਲੂਮਾ ਉਹਦਾ ਆ ਗਿਆ ਨਾ ਮਾਸੀ ਦਾ ਕਿ ਉਹਨੇ ਸਾਡੀ ਕੁੜੀ ਨੂੰ ਤੰਗ ਕੀਤਾ ਜਾਂ ਕੋਈ ਮਾੜਾ ਚੰਗਾ ਬੋਲੀ ਆ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਉਹ। ਨਾ ਮੈਂ ਖੜਨਾ ਤੁਹਾਨੂੰ ਤੇ ਨਾ ਖੜਨਾ ਹੀ ਮਨੀ ਨੂੰ, ਫਿਰ ਮੈਂ ਜਾਣਾ ਤੇ ਮੇਰਾ ਕੰਮ ਜਾਣੇ।
ਚੱਲ ਪੁੱਤ, ਕੋਈ ਗੱਲ ਨਹੀਂ, ਮੈਂ ਆਪੇ ਗੱਲ ਕਰ ਲੂੰਗੀ ਤੇ ਬਹੁਤਾ ਤੱਤਾ ਨਾ ਉਹ, ਠੰਡਾ ਰਹਿ, ਕੋਈ ਗੱਲ ਨਹੀਂ, ਏਦਾਂ ਨਹੀਂ ਕਾਹਲੀ ਨਹੀਂ ਪਈਦਾ ਹੁੰਦਾ। ਹੁਣ ਰਹਿਣਾ ਤਾਂ ਉਹਨੇ ਉੱਥੇ ਆ, ਜੇ ਆਪਾਂ ਬਹੁਤਾ ਖਲਾਰਾ ਪਾ ਲਾਂਗੇ ਤੇ ਫਿਰ ਚੰਗੇ ਲੱਗਾਂਗੇ।
ਤੇ ਮੰਮੀ ਫਿਰ ਛਿੱਤਰ ਖਾਨ ਛੱਡ ਦਈਏ ਉੱਥੇ ਕਿ ਛਿੱਤਰ ਖਾਂਦੀ ਰਹਿ ਕਰੇ ਉਹਨਾਂ ਕੋਲੋਂ।
ਚੱਲ
ਮੰਮੀ, ਗੱਲ ਕੋਈ ਵੀ ਹੈਗੀ ਆ ਨਾ, ਸਹਿਮਤੀ ਨਾਲ ਦੱਸੀ ਜਾ ਸਕਦੀ ਆ। ਇਹ ਥੋੜਾ ਤਰੀਕਾ ਹੈਗਾ ਵੀ ਤੁਸੀਂ ਨੌ ਨੂੰ ਕੋਈ ਮਾੜਾ ਚੰਗਾ ਬੋਲ ਕੇ ਤੇ ਉੱਤੇ ਸੁੱਟੋ ਤੁਸੀਂ, ਗੱਲ ਕੋਈ ਨਹੀਂ ਆ।
ਓਦਾਂ ਤਾਂ ਹੁਣ ਮਨੀ ਵੇਖਾਂ ਮੇਰੇ ਨਾਲ ਕਿੰਨਾ ਕੁ ਕਰਦੀਆਂ ਬਲਜੀਤ ਤੇ ਗੁਰਮੀਤ ਨੂੰ, ਮੈਂ ਚਲੋ ਜਿੱਦਾਂ ਵੀ ਆ, ਤੇ ਪਰ ਇਹ ਵੀ ਮੈਂ ਕਦੀ ਇਹਨਾਂ ਨੂੰ ਮਾੜੀ ਚੰਗੀ ਕਹੀ?
ਉਹ ਮੰਮੀ, ਇਹਨਾਂ ਦੀ ਗੱਲ ਵੱਖਰੀ ਹੈ, ਮੂੰਹ ਨਾਲ ਬੋਲਦੀ ਆ, ਉਦਾਂ ਨਹੀਂ ਗੱਲ ਕਰਨੀ ਆ। ਜਾਂ ਤੁਸੀਂ ਹੱਥੀ ਤੇ ਨਹੀਂ ਪੈਂਦੇ?
ਇਹ ਤੇ ਨੀ ਆਹੋ ਇਹ ਨਾ, ਮੈਂ ਕਦੇ ਵੀ ਨੀ ਇਹਨਾਂ ਨੂੰ।
ਕੋਈ ਫੋਨ ਫਾਨ ਤੇ ਨਹੀਂ ਸੁੱਟਿਆ ਅੱਜ ਤੱਕ ਕਦੀ? ਉਹ ਵੇਖਿਆ ਜਿੱਦਾਂ ਮਰਜ਼ੀ ਫੋਨ ਕਰੇ ਉਹ।
ਨਹੀਂ, ਇੱਕ ਨੇ ਫੋਨ ਸੁੱਟਿਆ, ਆਪਣਾ ਨੁਕਸਾਨ ਕੀਤਾ, ਇੱਕ ਕੁੜੀ ਸਾਡੀ ਹੱਥਲ ਕੀਤੀ, ਇਹਨੇ ਲੈ ਕੇ ਦਿੱਤਾ ਇਹ ਫੋਨ ਉਹਨੂੰ।
ਆਹੋ।
ਕੀ ਪਤਾ ਹੁਣ ਕਿਉਂ ਇੰਨਾ ਗੁੱਸੇ 'ਚ ਰਹਿੰਦੀ ਆ, ਕੀ ਹੋ ਗਿਆ ਕੀ, ਮੈਨੂੰ ਤਾਂ ਆਪ ਨਹੀਂ ਰਘਬੀਰ ਸਮਝ ਆਉਂਦੀ। ਪਹਿਲਾਂ ਚੰਗੀ ਬੜੀ ਸੀ, ਯਕਦਮ ਹੀ ਬਦਲ ਗਈ ਉਹ।
ਤੇ ਸਾਬੀ ਵੀ ਫੋਨ ਲੈ ਕੇ ਦਿੱਤਾ ਬਾਅਦ ਚ ਮੁੜ ਕੇ?
ਨਾ, ਆਂਦੀ ਮੈਂ ਸਾਬੀ ਨੂੰ ਕਿਹਾ ਵੀ ਨਹੀਂ ਮੈਂ ਲੈਣਾ ਹੀ ਨਹੀਂਗਾ ਫੋਨ ਕੋਈ।
ਉਹ ਸਾਬੀ ਵੀ ਆਪਣੀ ਮਾਂ ਦੇ ਮਗਰ ਹੀ ਲੱਗਾ ਵਾਗੇ। ਸਾਬੀ ਕਿਹੜਾ ਬੰਦਾ, ਮੈਂ ਵੇਖ ਹੀ ਲਿਆ ਬੈਠਾ ਰਿਹਾ ਦੋ ਘੰਟੇ ਮੇਰੇ ਨਾਲ। ਬਸ ਉਹ ਮੰਮੀ ਏਦਾਂ, ਮੰਮੀ ਓਦਾਂ, ਮੰਮੀ ਏਦਾਂ।
ਗੱਲ ਉਹੀ ਆਉਂਦੀ ਆ।
ਮੈਂ ਤੇ ਤੂੰ ਆਪ ਕੋਈ ਡਿਸੀਜਨ ਲੈ ਸਕਦਾ? ਮੈਂ ਰਾਤ ਨੂੰ ਨਹੀਂ, ਮੰਮੀ ਆਂਦੀ ਆ ਜਿਓ, ਮੰਮੀ ਆਂਦੀ ਆ ਜਿਓ। ਹੱਦ ਵਾਲੀ ਗੱਲ ਆ, ਮੈਂ ਕਿਹਾ ਯਾਰ ਤੇਰੇ ਵਾਲੀ ਪੜ੍ਹਿਆ ਲਿਖਿਆ ਵਾ ਤੂੰ।
ਆਹੋ, ਤੇ ਤਾਂ ਹੀ ਉਹ ਫਿਰ ਚਲ ਗਈ ਨਾ ਉਹ ਵੀ, ਉਹ ਵੀ ਫਿਰ ਡਰਦੀ ਚਲ ਗਈ। ਹਾਂ, ਉਹ ਇੰਨੀ ਜੋਗਾ ਨਹੀਂ ਹੈਗਾ।
ਚੱਲ ਮੰਮੀ, ਆ ਗੱਲ ਮੈਂ ਕੀਤਾ ਨਹੀਂ ਚੁੱਪ ਤੇ ਗਾਂਹ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਹੁਣ ਮੈਂ ਦੱਸਤਾ ਹੀ ਉਹ।
ਚੱਲ ਕੋਈ ਗੱਲ ਨਹੀਂ, ਹੁਣ ਤੂੰ ਠੰਡਾ ਰਹਿ, ਏਦਾਂ ਨਾ ਕਾਹਲਾ ਨਾ ਪਈ।
ਠੰਡਾ ਰਹਿ।
ਵੀ ਅਜੇ ਤੁਰੇ ਆ ਕਿ ਨਹੀਂ ਤੁਰੇ ਇੱਥੋਂ?
ਮਾਸੀ ਜੀ, ਉਹ ਤਾਂ ਕਦੇ ਦੇ ਤੁਰ ਪਏ ਆ, ਹੁਣ ਤੇ ਪਹੁੰਚਣ ਹੀ ਵਾਲੇ ਹੋਣੇ ਆ।
ਅਜੇ ਤੱਕ ਤੇ ਪੁੱਤ ਨੀ ਉਹ ਘਰ ਆਏ। ਵੇਖ ਲਾ, ਇਹਨੂੰ ਤੇਰੀ ਨਨਾਣ ਨੂੰ ਕੋਈ ਫਿਕਰ ਨੀ। ਉਹ ਮੈਂ ਘਰ ਬਿਮਾਰ ਪਈ ਆ, ਇਹ ਆਪਣੇ ਵੇਲਾ ਵਾਂਢੇ ਵੇਂਦੀ ਫਿਰਦੀ ਆ। ਕੋਈ ਇਹਨੂੰ ਹੈ ਪਤਾ ਵੀ ਸਾਡੀ ਮਾਂ ਘਰ ਠੀਕ ਨਹੀਂ, ਚਾਹੇ ਉਹਨੂੰ ਰੋਟੀ ਟੁੱਕ ਵੀ ਅਸੀਂ ਦੇਣਾ, ਚਾਹੇ ਉਹ ਕਿੱਦਾਂ ਕਰਦੀ ਹੋਣੀ ਤੇ ਕਿੱਦਾਂ ਨਹੀਂ ਕਰਦੀ ਹੋਣੀ। ਇਹਨੇ ਤੇ ਕਿਤੇ ਸ਼ਰਮ ਹੀ ਲਾਈ ਆ।
ਓਹੋ ਮਾਸੀ ਜੀ, ਤੁਸੀਂ ਇੰਨੇ ਬਿਮਾਰ ਆ ਤੇ ਵੇਖ ਲਓ ਵੀ ਤੱਦੀ ਦੇ ਕੇ ਇੱਧਰ ਨੂੰ ਲੈ ਆਈ ਵੀ ਤੂੰ ਸੇਵਾ ਸੂਵਾ ਕਰ। ਕੀ ਪਤਾ ਕਿਸ ਤਰ੍ਹਾਂ ਦਾ ਸੁਭਾਅ ਵਾ, ਇੱਧਰ ਨੂੰ ਨੱਠੀ ਆਈ ਆ।
ਉਹ ਜਿਹੜਾ ਈ ਉਹ ਨਾ ਉਹ ਝੁੱਡੂ ਸਾਬੀ ਮੇਰਾ ਮੁੰਡਾ, ਉਹ ਇਹਦੇ ਮਗਰ ਲੱਗਾ ਈ ਉਹ। ਜਿੱਦਾਂ ਉਹਨੂੰ ਨਚਾਉਂਦੀ ਓਦਾਂ ਹੀ ਨੱਚਦਾ ਈ ਉਹ। ਤੇ ਮਾਂ ਦੀ ਉਹ ਵੀ ਨੀ ਉਹ ਪਰਵਾਹ ਕਰਦਾ, ਤੇ ਮੇਰੇ ਕੋਲ ਸੱਚਾ ਹੋ ਜਾਂਦਾ ਈ ਗੱਲਾਂ ਬਾਤਾਂ ਕਰਕੇ। ਐਡਾ ਵੀ ਬਲੱਛਣਾ ਈ ਉਹ।
ਮੈਂ ਤੇ ਮਾਸੀ ਜੀ ਬਥੇਰੀ ਵਾਰੀ ਸਮਝਾਇਆ ਸੁੱਖ ਨੂੰ ਵੀ ਸੱਸ ਹੀ ਕੰਮ ਆਉਣੀ ਆ, ਨਾਲੇ ਉਹ ਘਰ ਹੀ ਕੰਮ ਆਉਣਾ ਵਾ, ਤੇ ਤੂੰ ਸੇਵਾ ਪਾਣੀ ਕਰਿਆ ਕਰ। ਪਰ ਉਹ ਕਿੱਥੋਂ, ਉਹਨੂੰ ਤੇ ਇੱਧਰ ਦੀ ਪਈ ਹੁੰਦੀ ਆ ਭਰਾ ਭਰਜਾਈ ਦੀ ਤੇ ਨਾਲੇ ਮਾਂ ਦੀ। ਇੱਥੇ ਆਣ ਕੇ ਮਿੱਠੀਆਂ ਫਿੱਕੀਆਂ ਕਰਦੀ ਰਹਿੰਦੀ, ਨਾਲੇ ਪਵਾੜੇ ਪਾਉਂਦੀ ਰਹਿੰਦੀ ਆ।
ਸੇਵਾ ਇਹਨੇ ਮੇਰੀ ਸਵਾਹ ਕਰਨੀ ਆ। ਚੌਵੀ ਘੰਟੇ ਕੰਨ ਨਾਲ ਫੋਨ ਲਾ ਹਟਦੀ ਆ। ਮਾਂ ਦੀ ਰਾਜੀ ਬਾਜੀ ਪੁੱਛ ਲਈ, ਭਰਾ ਭਰਜਾਈ ਦੀ ਪੁੱਛ ਲਈ, ਨਿਆਣੇ ਵੇਖ ਲੈ, ਇਹੋ ਕੁਝ ਹੁੰਦਾ ਈ ਉਹ। ਪੁੱਤ ਕਿਹਨੂੰ ਦੱਸਾਂ ਮੈਂ? ਉੱਥੇ ਘਰ ਬਹਿ ਕੇ ਵੀ ਨੀ ਹੋਏ ਕੁਛ ਵੀ ਕਰਦੀ। ਮੇਰੀ ਤੇ ਕਿਤੇ ਪਰਵਾਹ ਨੀ ਇਹਨਾਂ ਨੂੰ ਮਾਸਾ ਜਿੰਨੀ ਵੀ ਕਿਤੇ ਕਿਤੇ ਮੈਨੂੰ ਪੁੱਛਦੀ ਗਿੱਛਦੀ ਆ ਕਿਤੇ। ਆਪਣੇ ਹੀ ਬਸ ਰਹਿੰਦੀ ਉਹ ਟੌਰ ਦੇ ਵਿੱਚ ਤੇ ਵਾਂਢਿਆਂ ਨੂੰ ਬੜੀ ਤਗੜੀ ਉਹ।
ਤੇ ਮਾਸੀ ਜੀ, ਤੁਸੀਂ ਕੱਸ ਕੇ ਰੱਖੋ ਹਾਂ ਇਹਦੀਆਂ ਰਕਾਬਾਂ ਜਰਾ ਕੁ, ਇਹਨਾਂ ਨੂੰ ਪਤਾ ਲੱਗੇ ਜਰਾ ਵੀ ਕਿੱਦਾਂ ਕਿਸੇ ਦੇ ਗਾੜੀ ਬੋਲ ਕਬੋਲ ਕਰੀਦੇ ਤੇ ਕਿਸ ਤਰ੍ਹਾਂ ਵਾਂਢੇ ਵੇਖੀਦੇ ਆ।
ਆਵੇ ਕਾਹਲਾ ਨਾ ਪਈ, ਕੋਈ ਗੱਲ ਨਹੀਂ।
ਮੰਮੀ, ਗੱਲ ਵੀਰ ਦੀ ਵੀ ਸਹੀ ਆ ਵੀ ਅਸੀਂ ਕੁੜੀ ਵੇਚੀ ਥੋੜੀ ਨਾ ਵਾ, ਤੇ ਜੇ ਇਹ ਵੇਚ ਕੇ ਤੇ ਉੱਥੇ ਛੱਡ ਦਈਏ, ਗੱਲ ਹੀ ਕੋਈ ਨਹੀਂ ਆ, ਮਗਰ ਕੋਈ ਅ, ਪੈਰਵਾਈ ਨਾ ਕਰੀਏ। ਜੇ ਮੰਮੀ ਅੱਜ ਉਹਨੂੰ ਨਾ ਮੂੰਹ ਪਾਇਆ ਨਾ ਉਹਨਾਂ ਨੂੰ, ਤੇ ਗਾਂਹ ਉਹਨਾਂ ਦੇ ਮੂੰਹ ਵੱਜਣੇ ਮੁੜ ਕੇ ਫਿਰ ਉਹਨਾਂ ਦਾ।
ਉਹ ਤੇ ਗੱਲ ਹੈ ਵਾ ਪੁੱਤ ਮਨੀ, ਪਰ ਹੁਣ ਮੈਂ ਵੀ ਕੀ ਕਰ ਸਕਦੀ ਆ? ਮੈਂ ਹੁਣ ਜੋ ਕੁੜੀ ਕਹਿੰਦੀ, ਮੈਂ ਤੈਨੂੰ ਕਿਹਾ ਵੀ ਰਹਿ ਲਾ ਚਾਰ ਦਿਨ, ਕੁਛ ਨਹੀਂ ਹੁੰਦਾ, ਗੋਲੀ ਨਹੀਂ ਮਾਰ ਦਿੰਦੇ। ਕਹਿੰਦੀ ਮੈਂ ਨਹੀਂ ਰਹਿਣਾ ਹੈਗਾ ਮੰਮੀ, ਮੈਨੂੰ ਜਾਣ ਦੇ, ਜ਼ਿਆਦਾ ਖਲਾਰਾ ਖਿੱਲਰ ਜਾਣਾ।
ਮੰਮੀ, ਖਲਾਰਾ ਤੇ ਖਿੱਲਰ ਜਾਣਾ, ਕੁੜੀ ਅੱਜ ਰਹਿੰਦੀ, ਜੇ ਮਾੜਾ ਚੰਗਾ ਬੋਲਦੀ ਤੇ ਫਿਰ ਆਪੇ ਅਸੀਂ ਛੱਡਣ ਜਾਂਦੇ, ਅਸੀਂ ਵੇਖ ਲੈਂਦੇ, ਆਪੇ ਗੱਲਬਾਤ ਕਰ ਲੈਂਦੇ। ਅੱਜ ਤੁਸੀਂ ਉਹਨੂੰ ਐਡੀ ਛੇਤੀ ਘਲਾਤਾ, ਅੱਜ ਹੀ ਸੱਸ ਦੀਆਂ ਮੰਨਦਾ ਪਿਆ, ਗਾਂਹ ਨੂੰ ਮੁੜ ਕੇ ਉਹਨੇ ਪਤਾ ਨਹੀਂ ਕੀ ਕੀ ਬਣਾਉਣਾ ਸਾਡੇ ਕੋਲੋਂ।
ਪੁੱਤ ਹੁਣ ਬਗਾਨੇ ਘਰ ਵਿਆਹੀ ਆ, ਗਈ ਆਪਣੇ ਘਰ, ਉਹਨੇ ਘਰ ਨੂੰ ਘਰ ਸਮਝਿਆ ਵਾ। ਫਿਰ ਮਾਵਾਂ ਏਦਾਂ ਕਰਨ ਤੇ ਫਿਰ ਕਹਿ ਦੇਣਾ ਮਾਵਾਂ ਘਰ ਨਹੀਂ ਵਸਣ ਦਿੰਦੀਆਂ। ਜੇ ਮੈਂ ਕਹਿ ਦਿੰਦੀ ਵੀ ਇੱਥੇ ਰਹਿ ਪਾ, ਕੋਈ ਗੱਲ ਨਹੀਂ, ਤੇ ਫਿਰ ਪੁੱਤ ਏਦਾਂ ਘਰ ਉੱਜੜਦੇ ਉੱਜੜਦੇ ਉੱਜੜ ਜਾਂਦੇ, ਫਿਰ ਸਿਆਣਿਆਂ ਨੂੰ ਕਿਸੇ ਨੇ ਕਹਿਣਾ ਹੁੰਦਾ।
ਉਹ ਮ- ਮੰਮੀ, ਸਿਆਣਿਆਂ ਨੂੰ ਗੱਲ ਉਹ ਵੱਖਰੀ ਆ ਜਾਂਦੀ ਆ। ਪਤਾ ਗੱਲ ਕੀ ਆ, ਕੱਲ ਨੂੰ ਅੱਜ ਸੱਸ ਜਿਹੜੀ ਇੰਨਾ ਤੰਗ ਕਰਨ ਦੀ, ਕੱਲ ਨੂੰ ਹੋਰ ਵਧੂਗੀ ਗਾੜੀ। ਮੈਂ ਤੇ ਇਹ ਗੱਲ ਕਹਿਣਾ ਤੁਹਾਨੂੰ ਬਾਰ-ਬਾਰ।
ਕੋਈ ਨਹੀਂ, ਫਿਰ ਆਪੇ ਆਪੇ ਫਿਰ ਰੱਸਾ ਪੈ ਜਾਊਗਾ ਫਿਰ ਹੋਰ ਫਿਰ ਜੇ ਨਹੀਂ ਹਟਣ ਦੀ ਤਾਂ ਆਪੇ ਹਟ ਜੂਗੀ, ਫਿਰ ਕੀ ਕਰਨਾ, ਆਪੇ ਹਟਾ ਲੂਗੀ।
ਉਹ ਵੀਰ ਦੀ ਗੱਲ ਸੱਚੀ ਆ, ਸਾਬੀ ਦੇ ਬਿਲਕੁਲ ਮੂਰਾ ਵਾ, ਗੱਲ ਵੀ ਨਹੀਂ ਕਰਦਾ।
ਆਪੇ ਫਿਰ ਵੀਰ ਨੇ ਢਾਲਣਾ, ਉਹ ਕੌੜਾ ਵੀ ਬੜਾ, ਜੇ ਚੰਗਾ ਬੜਾ ਤੇ ਉਹ ਫਿਰ ਕੌੜਾ ਵੀ ਬੜਾ।
ਆਹੋ।
ਚੰਗਾ ਮਾਸੀ ਜੀ।
ਕਿਹਦੇ ਨਾਲ ਨਹੀਂ ਗੱਲਾਂ ਕਰਨ?
ਕਿਸੇ ਨਾਲ ਵੀ ਨਹੀਂ।
ਇੰਨਾ ਝੂਠ! ਉਹ ਮੈਂ ਸਭ ਕੁਝ ਸੁਣ ਲਿਆ ਵਾ, ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦਾ ਹਾਂ।
ਹਾਏ, ਮੂੰਹੋਂ ਕੀ ਸੁਣਨਾ ਤੁਸੀਂ? ਆਪਣੀ ਮੰਮੀ ਨੂੰ ਫੋਨ ਕਰਨ ਡਈ ਸੀ।
ਬੱਲੇ ਨਹੀਂ ਤੇਰੇ ਬਲਜੀਤ, ਬਹੁਤ ਤੂੰ ਚਲਾਕ ਸਮਝਦੀ ਆਪਣੇ ਆਪ ਨੂੰ। ਉਹ ਮੈਂ ਸਾਰਾ ਕੁਝ ਸੁਣ ਲਿਆ ਵਾ। ਅਸੀਂ ਆਨੇ ਹਾਂ ਕਿ ਸੁੱਖ ਹੁੱਬੋ ਹੁੱਬ ਰੋਂਦੀ ਆ ਕਿ ਮੇਰੀ ਸੱਸ ਪਹਿਲਾਂ ਚੰਗੀ ਸੀ ਤੇ ਹੁਣ ਮੈਨੂੰ ਸਤਾਉਂਦੀ ਆ। ਇੰਨਾ ਨਹੀਂ ਪਤਾ ਕਿ ਸਾਰੇ ਪੁਆੜੇ ਤੇਰੇ ਪਾਏ ਹੋਏ ਆ। ਤੂੰ ਮੇਰੀ ਭੈਣ ਦੇ ਪੈਰਾਂ ਪਿੱਛੇ ਕੰਡੇ ਡਈ ਖਿਲਾਰਨ।
ਨਾ ਮੈਂ ਕਾਹਦੇ ਕੰਡੇ ਖਿਲਾਰਤੇ ਹੈ? ਜਿਹੜਾ ਉਹ ਇੰਨਾ ਕੁਛ ਇੱਥੇ ਕਰਕੇ ਗਈ ਤੇ ਉਹ ਨਹੀਂ ਤੁਹਾਨੂੰ ਦੇਖਦਾ, ਜਿਹੜਾ ਮੈਂ ਕੁਛ ਕਹਿਤਾ ਉਹ ਤੁਹਾਨੂੰ ਦੇਖ ਪਿਆ ਵਾ।
ਕੀ ਕਰਕੇ ਗਈ ਉਹ? ਉਹ ਆਪਣੇ ਘਰ ਜੋ ਮਰਜ਼ੀ ਕਰ ਹੈ, ਤੂੰ ਕੌਣ ਹੁੰਨੀ ਆ ਉਹਦੇ ਸਹੁਰੇ ਨਾਲ ਗੱਲਾਂ ਪਤਾ ਕਰਨ ਵਾਲੀ?
ਨਹੀਂ, ਉਹ ਆਪਣੇ ਘਰ ਜੋ ਮਰਜ਼ੀ ਕਰੇ ਹਾਂ, ਪਰ ਛਿੱਤਰੀ ਦਾਲ ਵੱਢਣ ਹਾਂ, ਮੈਂ ਉਹਨਾਂ ਦੇ ਘਰ ਜਾ ਕੇ ਬੋਲਣ ਡਈ ਆ? ਇੱਥੇ ਫਿਰ ਮੈਂ ਇੰਨੀ ਗੱਲ ਤੇ ਕਹਿਣੀ ਸੀ ਨਾ ਵੀ ਇੱਥੇ ਆਹ ਪਵਾੜੇ ਪਾ ਕੇ ਗਈ ਆ।
ਬੱਲੇ ਤੇਰੇ, ਰਾਜੀ ਬਾਜੀ ਨੂੰ ਫੋਨ ਹੁੰਦਾ ਵਾ, ਨਾ ਕਿ ਚੁਗਲੀਆਂ ਲਾਉਣ ਨੂੰ। ਤੂੰ ਤਾਂ ਉਹਦਾ ਘਰ ਹੀ ਪਾੜਨ।
ਤੇ ਮੈਨੂੰ ਜਿਹੜੇ ਉਹਨੇ ਅਥਰੂ ਰਵਾਏ ਖੂਨ ਦੇ, ਉਹ
ਜੇ ਖੂਨ ਦੇ ਹੱਥੋਂ ਤੈਨੂੰ ਰਵਾਇਆ ਨਾ ਉਹਨੇ, ਤੇ ਹੁਣ ਤੂੰ ਰੋਏਂਗੀ ਸੱਚੀ ਲਈ।
ਕੀ ਸੱਚੀ ਦੇ? ਕੀ ਮਤਲਬ ਤੁਹਾਡਾ?
ਮਤਲਬ ਤੂੰ ਨਿਆਣੀ ਨਹੀਂਗੀ, ਸਾਰਾ ਪੁਆੜਾ ਤੇਰਾ ਵਾ।
ਤੇ ਮੈਂ ਕਾਹਦਾ ਪਵਾੜਾ ਪਾਤਾ ਦੱਸ? ਮੈਂ ਕੀ ਕਹਿ
ਜੇ ਮੇਰੀ ਭੈਣ ਦੇ ਘਰ 'ਚ ਕੋਈ ਕਲਾ ਪਈ, ਜੇ ਉਹਨੂੰ ਵੱਧ ਘੱਟ ਹੁਣ ਕਿਸੇ ਨੇ ਬੋਲਿਆ, ਉਹਦੀ ਜ਼ਿੰਮੇਵਾਰ ਤੂੰ ਆ।
ਤੇ ਮੈਂ ਐਵੇਂ ਜ਼ਿੰਮੇਦਾਰ ਆ? ਮੈਂ ਕਿਹੜੀ ਗੱਲੋਂ ਜ਼ਿੰਮੇਵਾਰ ਆ? ਨਿੱਕੀਆਂ ਮੋਟੀਆਂ ਮੋੜੀਆਂ ਮੋਟੀਆਂ ਤੇ ਗੱਲਾਂ ਕਰਨੀਆਂ ਪੈਂਦੀਆਂ, ਉਹ ਤੇ ਓਦਾਂ ਮੈਂ ਸਰਸਰੀ ਗੱਲਾਂ ਕੀਤੀਆਂ ਵਾ।
ਇਹ ਸਰਸਰੀ ਗੱਲਾਂ ਵਾ? ਕਦੋਂ ਤੂੰ ਡਿਟੇਲ 'ਚ ਸਾਰੀਆਂ ਗੱਲਾਂ ਦੱਸਣ ਨਹੀਂ ਉਹਨੂੰ ਮਾਸੀ ਨੂੰ।
ਜੇ ਤੁਸੀਂ ਸਾਰੀਆਂ ਸੁਣ ਹੀ ਲਿਆ ਤੇ ਮੇਰੇ ਮੂੰਹੋਂ ਜ਼ਿਆਦਾ ਖਮਾਉਣਾ ਗਿੱਜੇ ਜੇ ਤੁਸੀਂ। ਨਾਲੇ ਨਾ ਮੇਰੇ ਦੁਆਲੇ ਹੋਣ ਦੀ ਲੋੜ ਨਹੀਂ ਹੈਗੀ। ਮੈਂ ਫੋਨ ਨਹੀਂ ਕੀਤਾ, ਸੁੱਖ ਦੀ ਸੱਸ ਦਾ ਫੋਨ ਆਇਆ ਸੀ, ਉਹਦੀਆਂ ਕਰਤੂਤਾਂ ਦੱਸਣ ਦੀ ਵੀ ਆਹ ਕੁਛ ਕਰਦੀ ਆ ਇੱਥੇ।
ਅੱਛਾ, ਤੇ ਉਹ ਦੱਸਣ ਦੀ ਤੇ ਤੂੰ ਸੁਣਨ ਨਹੀਂ ਹੈ।
ਮੈਂ
ਤੈਨੂੰ ਨਹੀਂ ਪਤਾ ਕਿ ਇੱਥੇ ਉਹ ਚੰਗੀ ਭਲੀ ਕੰਮ ਧੰਦਾ ਕਰਦੀ ਆ?
ਮੇਰੀ ਸੁਣੋ ਗੱਲ, ਜੇ ਮੈਂ ਹਾਂ ਹੰਗੂਰਾ ਭਰ ਹੀ ਦਿੱਤਾ ਤੇ ਇਹਦੇ ਵਿੱਚ ਮੈਂ ਬੁਰੀ ਬਣ ਗਈ, ਮੈਂ ਮਾੜੀ ਹੋ ਗਈ? ਜਦੋਂ ਤੁਹਾਨੂੰ ਫੋਨ ਆ ਜਾਂਦਾ ਤੇ ਤੁਸੀਂ ਵੀ ਹਾਂ ਹੰਗੂਰਾ ਭਰਨਾ ਸੀ।
ਮੈਂ ਕਹਣੀ ਮੂੰਹ ਭੰਨਣਾ ਸੀ ਉਹਦਾ, ਹਾਂ ਹੰਗੂਰਾ ਨਹੀਂ ਕਰਨਾ।
ਤੇ ਮੂੰਹ ਕਿੱਦਾਂ ਭੰਨਦੇ ਨੇ? ਫਿਰ ਵੀ ਸਾਡੇ ਤੋਂ ਵੱਡੀ ਆ। ਮੈਂ ਤਾਂ ਸਿਰਫ ਕਿਹਾ ਮੈਂ ਠੀਕ ਆ, ਅੱਛਾ ਏਦਾਂ ਕਰਦੀ ਆ, ਆਹ ਗੱਲਾਂ ਹੋਈਆਂ। ਤੁਸੀਂ ਹੋਰ ਕਿਹੜੀਆਂ ਗੱਲਾਂ ਮੇਰੀਆਂ ਸੁਣ ਲਈਆਂ ਭਲਾ?
ਬੱਲੇ ਤੇਰੇ, ਮੈਂ ਸਭ ਕੁਝ ਸੁਣਨਾ। ਮੇਰੀ ਭੈਣ ਦੇ ਪੈਰਾਂ ਗਾੜੀ ਤੂੰ ਕੰਡੇ ਡੇ ਖਿਲਾਰਨ, ਤੇ ਜੇ ਮੇਰੀ ਭੈਣ ਨੂੰ ਘਰੋਂ ਉੱਥੋਂ ਕੱਢਿਆ ਨਾ, ਤੇ ਤੂੰ ਵੀ ਇੱਥੇ ਨਹੀਂ। ਚੱਲ ਨਿਕਲ, ਤੂੰ ਵੀ ਚੱਲ ਆਪਣੇ ਪੇਕਿਆਂ ਨੂੰ।
ਉਹ ਮੈਂ ਨਹੀਂ ਜਾਣਾ ਇੱਥੇ।
ਕਿਉਂ ਨਹੀਂ ਜਾਣਾ ਤੂੰ?
ਆ ਮੈਨੂੰ ਤੁਸੀਂ ਭਲਾ ਕਿੱਦਾਂ ਕੱਢ ਦੋਗੇ?
ਐਦਾਂ ਹੀ ਕੱਢੂੰਗਾ ਜਦੋਂ ਤੂੰ ਮੇਰੀ ਭੈਣ ਦੇ ਕੰਡੇ ਡੇ ਖਿਲਾਰਨ ਪੈਰਾਂ ਅੱਗੇ।
ਮੇਰੀ ਸੁ-
ਚੱਲ ਇੱਧਰ।
ਆਹ, ਮੇਰਾ ਹੱਥ ਦੁਖ ਗਿਆ।
ਮਨੀ, ਇਹ ਕਾਹਦਾ ਰੌਲਾ ਪੈਣ ਡਿਆ ਵਾ? ਹਾਏ ਹਾਏ, ਇੱਥੋਂ ਰਘਬੀਰ ਕਲ ਪਿਆ ਗਿਆ, ਭਾਵੇਂ ਕਿਸੇ ਨਾਲ ਲੜ ਪਿਆ ਹੋਵੇ। ਆਵੇ ਕਿੱਦਾਂ ਰੌਲੀ ਪੈਣ ਡਈ ਬਾਹਰ। ਚੱਲ ਵੇਖੀਏ, ਕਿਸੇ ਨਾਲ ਲੜੀ ਨਾ ਪਿਆ ਹੋਵੇ।
ਵੀਰ ਦਾ ਵੀ ਕੋਈ ਪਤਾ ਨੀ ਲੱਗਦਾ, ਗੁੱਸਾ ਕਿਤੇ ਦਾ ਤੇ ਕੱਢ ਕਿਤੇ ਦਿੰਦਾ ਹੀ ਇਹ। ਇਹਦਾ ਵੀ ਸਮਝ ਨੀ ਲੱਗਦੀ ਵੀ ਕੀ ਬਣ ਇਹਦਾ।
ਉਹਨੂੰ ਗੁੱਸਾ ਚੜਿਆ ਹੀ ਬੜਾ, ਉਹਨੇ ਕੱਢਣਾ ਹੀ।
ਮਨੀ ਸੱਚਾ ਹੀ ਆਂਦਾ ਸੀ ਕਿ ਇਹ ਵਾੜੀਆਂ ਗੱਲਾਂ ਕਰਦੀ ਐ, ਸਾਰੇ ਪੁਆੜੇ ਤੇਰੇ ਆ ਘਰ ਚ ਪਾਏ।
ਛੱਡੋ ਮੈਨੂੰ। ਕੀ ਮਨੀ ਦੇ ਮਗਰ ਲੱਗ ਕੇ ਹੁਣ ਮੈਨੂੰ ਘਰੋਂ ਕੱਢਣਾ ਜੇ?
ਉਹ ਤੇਰੀਆਂ ਕਰਤੂਤਾਂ ਕਰਕੇ ਲੱਗਾ ਘਰੋਂ ਤੈਨੂੰ ਕੱਢਣ।
ਮੈਨੂੰ ਛੱਡੋ ਇੱਥੇ, ਮੇਰੀ ਮੇਰੀ ਬਾਂਹ ਨਿਕਲ
ਤੂੰ ਤਾਂ ਡੰਡੀ ਹੋ ਇੱਥੋਂ।
ਉਹ ਵੀਰ
ਗਈ।
ਵੇ ਰਘਵੀਰ, ਕੀ ਹੋ ਗਿਆ ਵਾ?
ਵੀਰ ਵੀਰ, ਕੀ ਗੱਲ ਕੀ ਹੋਈ ਆ? ਕੀ ਗੱਲ ਹੋਈ ਆ?
ਕਾਹਤੋਂ ਇਹਨਾਂ ਲੜਨ ਡਿਆ ਵਾ? ਦੋਵੇਂ ਜੀ ਨੀ ਤੁਹਾਡੀ ਬਣਦੀ।
ਲੜਨੇ ਆ ਉਹ ਇਹਨੂੰ ਪੁੱਛ ਕੀ ਨਹੀਂ ਕਰਤੂਤਾਂ ਕਰਨੇ।
ਨਹੀਂ, ਕੀ ਕੀਤਾ ਤੂੰ?
ਮੈਂ ਤੇ ਮੰਮੀ ਕੋਈ ਵੀ ਨਹੀਂ ਕੀਤਾ ਹੈਗਾ, ਇਹ ਤੇ ਐਵੇਂ ਮੇਰੇ ਦੁਆਲੇ ਹੋ ਜਾਂਦੇ ਆ।
ਗੱਲ ਕੀ ਗੱਲ ਹੋਈ ਕੀ ਆ?
ਵੇਖੋ ਹਜੇ ਵੀ ਨਹੀਂ ਮੰਨਦੀ। ਸੁੱਖ ਦੀ ਸੱਸ ਨੂੰ ਫੋਨ ਲਾ ਲਾ ਕੇ ਉਹਨੂੰ ਡਈ ਪੰਪ ਦੇਣ, ਚੁੱਕਣਾ ਦੇਣ ਦੀ ਸੀ ਉਹਨੂੰ।
ਮੰਮੀ, ਉਹਨਾਂ ਦਾ ਫੋਨ ਆਇਆ ਸੀ, ਮੈਂ ਨਹੀਂ ਫੋਨ ਕੀਤਾ, ਉਹ ਗੱਲਾਂ ਦੱਸਣ ਡਏ ਸੀ, ਮੈਂ ਹਾਂ ਹੰਗੂਰਾ ਹੀ ਭਰਿਆ ਵਾ।
ਉਹ ਭਾਬੀ ਕੋਈ ਜਣਾ ਖੁੱਲ ਕੇ ਦੱਸ ਤੋ, ਲੜਾਈ ਕਿਹੜੀ ਗੱਲੋਂ ਹੋਣ ਦਈ ਆ? ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਹੜੀ ਗੱਲੋਂ ਲੜੀ ਜਾਂਦੇ ਤੁਸੀਂ।
ਸੁੱਖ ਇੱਥੋਂ ਗਈ ਹੈ ਨਾ ਹੁਣੇ ਹਜੇ, ਤੇ ਸੁੱਖ ਦੀ ਸੱਸ ਨੂੰ ਫੋਨ ਲਾ ਕੇ ਕਹਿੰਦੀ ਆ ਕਿ ਤੂੰ ਸੁੱਖ ਨੂੰ ਭੂਏ ਚੜਾਇਆ ਵਾ, ਤੂੰ ਸੁੱਖ ਨੂੰ ਕਿਉਂ ਆਉਣ ਦਿੱਤਾ?
ਆਹੋ।
ਸੁੱਖ ਦੇ ਵਰਖਲਾਫ ਗੱਲਾਂ ਕਰਨ ਦੀ ਸਾਰੀਆਂ ਹੀ ਇਹ।
ਤੇ ਤਾਂ ਹੀ ਕੁੜੀ ਭੁੱਬੋ ਭੁੱਬੀ ਰੋਂਦੀ ਗਈ ਆ। ਹੈਂ, ਤੇ ਜੇ ਤੂੰ ਉਹਦੀ ਨਹੀਂ ਬਣੀ, ਸਾਡੀ ਨਹੀਂ ਬਣੀ, ਤਾਂ ਆਪਣੇ ਖਸਮ ਦੀ ਬਣ ਕੇ ਰਹਿੰਦੀ ਤੂੰ, ਹੈਂ?
ਮੰਮੀ, ਪਾ ਦੋ ਖੂਚ, ਸਾਰਾ ਕੋਈ ਖੂਚ ਪਾ ਦੋ। ਜਿਹੜੀ ਮੈਂ ਇੰਨੀਆਂ ਇੰਨੀਆਂ ਚੰਗੀਆਂ ਕੀਤੀਆਂ ਨਾ ਗੱਲਾਂ, ਉਹ ਤੁਹਾਨੂੰ ਚੇਤੇ ਨਹੀਂ ਆ। ਜੇ ਇੱਕ ਮੈਂ ਮਾੜੀ ਕਰ ਦਿੱਤੀ, ਉਹ ਤੁਸੀਂ ਬੜੀ ਛੇਤੀ ਚੁੱਕੀ ਆ।
ਇੱਥੇ ਹੀ ਚੁੱਪ ਕਰ ਜਾ ਤੂੰ। ਜਿਹੜੀ ਜ਼ਬਾਨ ਕਿੰਨੀ ਵਾਹੁੰਦੀ ਆ ਤੂੰ, ਕਦੀ ਕੋਈ ਮਾੜਾ, ਕੋਈ ਚੰਗਾ, ਕਦੀ ਕੋਈ ਚੰਗਾ, ਕਦੀ ਕੋਈ ਮਾੜਾ। ਹੁਣ ਤੂੰ ਉੱਥੇ ਜਾ ਕੇ ਕਿੱਡੀ ਦੂਰ ਜਾ ਕੇ ਕਕਲ ਚਵਾਤੀ ਲਾਤੀ ਆ।
ਮੰਮੀ, ਜੇ ਮਾੜੀ ਮੋਟੀ ਗੱਲ ਮੂੰਹ ਚੋਂ ਨਿਕਲ ਹੀ ਜਾਂਦੀ, ਜੇ ਅਗਲੇ ਨੇ ਫੋਨ ਕਰ ਹੀ ਦਿੱਤਾ, ਜੇ ਹਾਂ ਹੰਗੂਰਾ ਮੈਂ ਭਰੀ ਦਿੱਤਾ, ਇਹਦਾ ਮਤਲਬ ਇਹ ਥੋੜੀ ਹੁੰਦਾ ਵੀ ਘਰੋਂ ਹੀ ਬੰਦੇ ਨੂੰ ਕੱਢ ਦੋ।
ਹੈਂ?
ਭਾਬੀ
ਅੱਛਾ, ਮੇਰੇ ਮੂੰਹ ਤੇ ਮੂਰਖ ਲਿਖਿਆ ਨਾ ਕਿ ਮੈਂ ਅੱਖੀਂ ਵੇਖ ਕੇ ਜ਼ਹਿਰ ਪੀਣਾ ਹੈ। ਅੱਗੇ ਤਾਂ ਮੈਂ ਕੋਈ ਕਹਿਤਾ, ਮੈਂ ਕਿਹਾ ਸੁਧਰ ਗਈ ਹੋਣੀ ਆ, ਪਰ ਮੈਨੂੰ ਨਹੀਂ ਪਤਾ ਕਿ ਜਿਹੜੇ ਮੁੱਢਾਂ ਦੇ ਵਿਗੜੇ ਆ ਇਹ ਕਦੇ ਨਹੀਂ ਸੁਧਰ ਸਕਦੇ।
ਹੈਂ?
ਭਾਬੀ ਤੂੰ ਇੱਥੇ ਘਰੇ ਗੱਲ ਕਰਨੀ, ਉਹ ਗੁਰਮੀਤ ਨੂੰ ਮਾੜਾ ਚੰਗਾ ਬੋਲਦੀ ਆ, ਮੈਨੂੰ ਬੋਲਦੀ ਆ, ਅਸੀਂ ਜਰ ਲੈਂਦੇ ਆ। ਉਹ ਸਾਡੀ ਧੀ ਆ, ਉਹਨੂੰ ਤੇ ਨਾ ਕੋਈ ਮਾੜਾ ਚੰਗਾ ਕਹਿੰਦੀ ਆ।
ਤੂੰ ਤੇ ਚੁੱਪ ਹੀ ਕੀਤਾ ਰਹਿ। ਉਹ ਮੈਨੂੰ ਕਹਿਣ ਡਏ ਆ ਗੁਰਮੀਤ ਅਹ, ਮਣੀ ਸੱਚਾ ਹੀ ਕਹਿਣ ਡਿਆ ਸੀ ਕੀ ਕੀ ਪੜਾ- ਪਾਨ ਚੜਾਤੀ ਆਪਣੇ ਵੀਰ ਨੂੰ।
ਮੈਂ ਪਾਣ ਕਾਦੀ ਭਾਬੀ ਚੜਾਈ ਆ? ਮੈਂ ਤਾਂ ਸੱਚ ਹੀ ਕਿਹਾ ਗਾੜੀ।
ਬਲਜੀਤ, ਗੱਲ ਸੁਣ ਲੈ ਮੇਲ, ਘਰ ਰੱਬ ਨੇ ਨਿੱਕੇ ਨਿੱਕੇ ਜੀ ਦਿੱਤੇ, ਖੁਸ਼ੀਆਂ ਦਿੱਤੀਆਂ ਵਾ, ਤੇ ਤੁਸੀਂ ਉਧਰ ਦੀ ਕਲਾ ਪਾਈ ਆ। ਬਾਜ ਆ ਜਾਓ, ਮੈਂ ਤੁਹਾਨੂੰ ਕਹਿ ਤਾ ਈ ਓ ਕੁੜੀਏ।
ਮੰਮੀ, ਕਲਾ ਤੇ ਇਹਨਾਂ ਨੇ ਪਾਈ ਆ ਤੇ ਇਹਨਾਂ ਦੀ ਭੈਣ ਨੇ ਪਾਈ ਤੇ ਰਹਿੰਦੀ ਖੁੰਦੀ ਇਹਨੇ ਪਾਤੀ ਆ।
ਤੇ ਚਵਾਤੀ ਤੂੰ ਲਾਤੀ ਆ। ਮੈਂ ਕਿਹਾ ਕੁੜੀ ਪਤਾ ਨੀ ਕਿਉਂ ਰੋਂਦੀ ਆ।
ਮੈਂ
ਤੂੰ ਤਾਂ ਕੁੜੀ ਦਾ ਵੀ ਘਰ ਜਾ ਕੇ ਤਿੰਨੀ ਚੌਈ ਘਰੀ ਜਾ ਕੇ ਤੇ ਤੂੰ ਉੱਥੇ ਜਾ ਕੇ ਇੱਕ ਗੱਲ ਵੀ ਕੰਮ ਕੰਮ ਖਰਾਬ ਕਰਤਾ ਸਾਡਾ।
ਮੇਰੀ ਸੁਣੋ ਗੱਲ ਮੰਮੀ, ਤੁਹਾਡੀ ਕੁੜੀ ਕੀ ਪਤਾ ਉੱਥੇ ਕੀ ਕਰਦੀ ਤੇ ਕੀ ਨਹੀਂ ਕਰਦੀ।
ਲੈ ਦੱਸ।
ਅਗਲੀ
ਲਓ
ਕੀ ਕਰਦੀ ਆ
ਕੰਮ ਕ- ਅਗਲੀ ਕੰਮ ਕਰਦੀ ਹੈ ਕਿ ਨਹੀਂ ਕਰਦੀ।
ਆ ਲਓ,
ਅਗਲੀ ਨੇ ਗ- ਚੁਗਲੀ ਕਰ ਲਈ, ਉਹ ਗੱਲ ਜੇ ਤੁਹਾਡੇ ਨਾਲ ਕਰਦੀ ਤੇ ਮੇਰੇ ਨਾਲ ਕਰਤੀ ਤੇ ਉਹ ਗੱਲ ਵੱਖਰੀ ਆ।
ਤੁਸੀਂ ਕਿਉਂ ਸੁਣੀ?
ਤੇ ਤੂੰ
ਤੁਸੀਂ ਕਿਉਂ ਸੁਣੀ? ਤੁਸੀਂ ਗਾੜੀਆਂ ਮੋੜ ਕੇ ਜਵਾਬ ਨਾ ਦਿੱਤਾ ਗਿਆ ਤੁਹਾਡੇ ਕੋਲੋਂ? ਤੁਸੀਂ ਭਾਬੀ ਮੋੜ ਕੇ ਜਵਾਬ ਦਿੰਦੇ ਉਹਨੂੰ, ਕਿਉਂ ਨਹੀਂ ਕੰਮ ਕਰਦੀ?
ਤੂੰ ਕਹਿੰਦੀ ਆ ਉਹਦੀ ਮਾਂ ਨਾਲ ਕਰ ਗੱਲ।
ਆਹੋ।
ਹੈਂ?
ਆ ਵੀਰ, ਮੈਂ ਤੁਹਾਨੂੰ ਗੱਲ ਸੱਚੀ ਕਹਿਣਾ ਹੈ ਨਾ, ਜਿਹੜੀ ਗੱਲ ਤੁਹਾਨੂੰ ਕਹੀ ਉਹ ਗੱਲ ਅੱਜ ਤੁਹਾਡੇ ਸਾਹਮਣੇ ਆ ਗਈ, ਵੇਖ ਲਓ। ਮੈਂ ਤੁਹਾਨੂੰ ਨਾ ਇੱਥੇ ਨਹੀਂ ਸਾਹਮਣੇ ਸਾਡੇ ਜੀਣ ਦਿੱਤਾ ਤੇ ਉੱਥੇ ਕੀ ਜੀਣ ਦਿੰਦੇ ਮਗਰਲੇ ਬੰਨੇ।
ਮੰਮੀ, ਮੇਰੀ ਗੱਲ ਦਾ ਕੋਈ ਯਕੀਨ ਨਹੀਂ ਕਰਦਾ, ਸਾਰੇ ਮੇਰੇ ਤੇ ਹੀ ਉਂਗਲਾਂ ਚੁੱਕਣ ਦੇ। ਮੈਂ ਨਹੀਂ ਫੋਨ ਕੀਤਾ, ਮੈਂ ਨਹੀਂ ਫੋਨ ਕੀਤਾ, ਕਿੰਨੀ ਵਾਰੀ ਕਵਾਂ?
ਚੱਲ ਨੀ ਚੁੱਪ, ਚੱਲ ਨੀ ਬਲਜੀਤ, ਚੁੱਪ ਕਰ, ਮੂੰਹ ਬੰਦ ਰੱਖ। ਮੈਨੂੰ ਪਤਾ ਤੂੰ ਕਿੰਨੀ ਕੁ ਦੁੱਧ ਦੀ ਧੁਲੀ ਆ। ਤੁਹਾਨੂੰ ਤੇ ਇੰਨਾ ਨਹੀਂ ਪਤਾ ਵੀ ਰੱਬ ਨੇ ਨਿੱਕੇ ਨਿੱਕੇ ਦੋ ਨਿਆਣੇ ਦਿੱਤੇ ਆ ਤੇ ਤੁਸੀਂ ਕਲਾ ਉਦਣ ਦੀ ਪਾਈ, ਕਲੇਸ਼ ਪਾਇਆ ਵਾ, ਖਿੜੇ ਮੱਥੇ ਉਹਨਾਂ ਦੇ ਮੱਥੇ ਲੱਗੋ। ਸ਼ੁਕਰ ਕਰੋ ਰੱਬ ਨੇ ਤੁਹਾਨੂੰ ਖੁਸ਼ੀਆਂ ਦਿੱਤੀਆਂ, ਨਿੱਕੇ ਨਿੱਕੇ ਖਿਡੌਣੇ ਦਿੱਤੇ ਤੇ ਖੇਡੋ। ਹੈਂ?
ਉਹ ਮੰਮੀ ਖਿੜੇ ਮੱਥੇ ਰਹਿਣ ਤਾਂ ਫੇਰ ਬਣਾ, ਇਹਨਾਂ ਦਾ ਸਹੁੰ ਖਾਧੀ ਆ ਕਿ ਇਹ ਘਰ ਦੇ ਵਿੱਚ ਸ਼ਾਂਤੀ ਰਹਿਣ ਨਹੀਂ ਦੇਣੀ, ਰੌਲਾ ਪਾਈ ਜਾਣਾ, ਕੋਈ ਨਾ ਕੋਈ ਚਵਾਤੀ ਲਾਈ ਰੱਖਣੀ ਨੇ।
ਨਹੀਂ, ਮੈਨੂੰ ਸੁਣੋ ਗੱਲ, ਦਸ ਵਾਰੀ ਵੀ ਗੱਲ ਕੀਤੀ ਉਹ ਗੱਲ ਤੇ ਇੱਕ ਵਾਰੀ ਵੀ ਕੀਤੀ ਉਹ ਗੱਲ। ਜਦੋਂ ਮੈਂ ਕਹਿਣ ਡਈ ਆ ਵੀ ਉਹਨਾਂ ਨੇ ਫੋਨ ਕੀਤਾ, ਮੈਂ ਨਹੀਂ ਕੀਤਾ, ਤੇ ਫਿਰ ਵੀ ਤੁਸੀਂ ਮੰਨਦੇ ਨਹੀਂ ਆ।
ਅੱਛਾ, ਉਹਨਾਂ ਨੇ ਫੋਨ ਕੀਤਾ? ਫੜਾ ਫੋਨ ਜਰਾ ਮੈਨੂੰ।
ਆਹੋ। ਨਹੀਂ।
ਮੈਨੂੰ ਫੋਨ ਫੜਾ।
ਨਹੀਂ ਫੜਾਉਣਾ ਮੈਂ।
ਫੋਨ ਫੜਾ ਇੱਧਰ ਤੂੰ ਮੇਰਾ।
ਦੱਸ ਰਘਬੀਰ, ਏਦਾਂ ਨਾ ਕਰ, ਕੋਈ ਗੱਲ ਨੀ।
ਮੰਮੀ, ਇੱਕ ਮਿੰਟ, ਹੁਣੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਵਾ। ਹੁਣੇ ਪਤਾ ਲੱਗਣਾ ਇਹਨੇ ਫੋਨ ਕੀਤਾ ਕਿ ਉਹਨੇ ਫੋਨ ਕੀਤਾ ਵਾ। ਲੈ ਮੰਮੀ, ਆ ਲੈ, ਪਰਿਆ ਕਰ ਲੈ ਹੱਥ। ਆ ਵੇਖ ਲਾ, ਅਠਾਈ ਮਿੰਟ ਗੱਲ ਕੀਤੀ ਆ ਇਹਨੇ ਤੇ ਫੋਨ ਵੀ ਇਹਨੇ ਲਾਇਆ ਵਾ। ਹੁਣ ਦੱਸ।
ਲੈ ਦੱਸ ਹੁਣ ਫਿਰ।
ਮੰਮੀ, ਬੇਸ਼ੱਕ ਮੈਂ ਲਾਇਆ ਵਾ, ਪਰ
ਹਾਂ,
ਤੂੰ ਤਾਂ ਕੁੜੀਏ
ਉਹਨਾਂ ਦੇ ਚਾਰ ਪੰਜ ਫੋਨ ਆਏ ਸੀ ਤੇ ਉਦੋਂ ਮੈਂ ਕੰਮ ਕਰਨ ਡਈ ਹਾਂ, ਮੈਨੂੰ ਨਹੀਂ ਪਤਾ ਲੱਗਾ, ਮੈਂ ਫਿਰ ਫੋਨ ਲਾਇਆ ਵਾ।
ਲਓ, ਉਹ ਨਵੀਂ ਗੱਲ ਨਿਕਲ ਆਈ ਇੱਕ ਹੋਰ।
ਤੂੰ ਕੁੜੀਏ ਹੱਥ ਧੋ ਕੇ ਮੇਰੀ ਕੁੜੀ ਦੇ ਮਗਰ ਪੈ ਗਈ ਆ। ਮੈਂ ਤੁਹਾਨੂੰ ਕਦੀ ਮਾੜੀ ਚੰਗੀ ਨਹੀਂ ਕਹੀ ਤੇ ਤੂੰ ਤਾਂ ਉਹਦਾ ਘਰ ਜਾਣ ਤੇ ਪੂਰੀ ਤਸੱਲੀ ਕਰਨ ਡਈ ਆ।
ਮੰਮੀ, ਮੈਂ ਕੁਛ ਨਹੀਂ ਕੀਤਾ, ਜਿੰਨਾ ਮਰਜ਼ੀ ਮੈਂ ਹੂੰ ਹੰਗਾਰਾ ਭਰਨ ਚ ਫਸ ਗਈ ਆ। ਮੈਂ ਤੇ ਇਹ ਐਵੇਂ ਹੂੰ ਹੰਗਾਰਾ ਭਰ ਲਿਆ ਵਾ।
ਇੱਕ ਮਿੰਟ ਮੰਮੀ, ਆਂਦੀ ਨਾ ਉਹਨਾਂ ਨੇ ਫੋਨ ਆਇਆ ਤਿੰਨ ਚਾਰ ਵਾਰੀ, ਉਹ ਵੀ ਮੈਂ ਤੈਨੂੰ ਕੱਢ ਕੇ ਦੱਸਦਾ ਵਾਂ। ਵੇ ਜੇ ਝੂਠੀ ਤਾਂ ਇਹ ਫੋਨ ਖੋਂਦੀ ਆ ਨਾ।
ਚੱਲ ਕੋਈ ਗੱਲ ਨੀ।
ਚੰਗੀ ਗੱਲ ਈ, ਤੂੰ ਮੈਨੂੰ ਦਿਖਣੀ ਨਹੀਂ ਆਈ, ਤਿੱਤਰ ਹੋ ਜਾ ਇੱਥੋਂ ਹੁਣ।
ਮੈਂ ਕਿਉਂ ਜਾਵਾਂ, ਕਿਉਂ ਜਾਵਾਂ? ਤੁਹਾਡੀ ਭੈਣ ਇੱਥੇ ਆਵੇ ਹਾਂ, ਤੁਹਾਨੂੰ ਲੱਗੇ ਪਤਾ।
ਤੇਰਾ ਮਾਰਤਾ ਚਪੇੜ ਤੇ ਮੈਂ ਖਾਂਦਾ ਨੂੰ ਤੈਨੂੰ ਮੈਂ।
ਲੈ ਫੇਰ ਉਹਦਾ ਕਾਕਾ, ਏਦਾਂ ਨਹੀਂ ਕਰੀਦਾ ਹੁੰਦਾ, ਹੱਥੀ ਹੱਥੀ ਨਹੀਂ ਪਈਦਾ ਹੁੰਦਾ।
ਬਕਵਾਸ ਕਰਦੀ ਗਾੜੀ ਕਿਦਾਂ।
ਚੱਲ ਆਇਆ ਵੀਰਾ, ਚੱਲ ਆ ਕਰਾਂ, ਚੱਲ ਆਇਆ, ਰਹਿਣ ਦੇ, ਕੋਈ
ਆਹ
ਨਿਕਲ
ਗੱਲ ਨਹੀਂ, ਛੱਡ ਦੇ,
ਐਵੇਂ ਹੱਥੀ ਨਹੀਂ ਪਈਦਾ ਹੁੰਦਾ।
ਜਾ ਇੱਥੋਂ, ਚੰਗੀ ਗੱਲ ਈ ਓ।
ਆਇਆ, ਛੱਡ ਦੇ, ਰਹਿਣ ਦੇ।
ਜੇ ਦੇਖੀ ਨਾ ਮਾਰ ਦੇਣਾ ਤੈਨੂੰ ਮੈਂ ਹੁਣ।
ਕੁੜੀਏ, ਤੂੰ ਵੀ ਕੋਈ ਅਕਲ ਕਰ। ਤੂੰ ਹੁਣ ਸਿਆਣੀ ਬਿਆਣੀ ਹੈਗੀ ਆ ਤੇ ਤੂੰ ਉਹ ਗੱਲ ਤੇਰੀ ਬੁੱਧੀ ਭ੍ਰਿਸ਼ਟ ਹੋਈ ਜਾਣ ਡਈ ਆ। ਤੂੰ ਆਖੇ ਨਹੀਂ ਲੱਗਦੀ ਮੇਰੇ। ਤੂੰ ਉਹਦਾ ਘਰ ਜਾੜਦੀ ਜਾਂਦੀ ਨੇ ਆਪਣਾ ਵੀ ਜਾੜ ਕੇ ਬਹਿ ਜਾਣਾ। ਵੇਖ ਲਈ ਹਾਂ ਕਿਵੇਂ ਤੇ ਟੋਆ ਪੁੱਟੀ ਆ ਪਹਿਲਾਂ ਪੈਂਦਾ ਹੁੰਦਾ ਵਾ। ਆ ਵੇਖ ਲਾ ਹੁਣ ਕੀ ਹਾਲ ਹੋਣ ਡਿਆ ਹੁਣ, ਖਾ ਚਪੇੜਾਂ। ਨਹੀਂ ਐਡਾ ਤੇਰਾ ਦਿਮਾਗ ਮੋਟਾ, ਇਹ ਵੀ ਕਿਸੇ ਨੇ ਵਰਤ ਲਿਆ ਕਰ ਹੈਂ। ਹੁਣ ਦੋ ਚਾਰ ਦਿਨ ਉਹਦੇ ਸਾਹਮਣੇ ਨਾ ਆਈ, ਤੇ ਜੇ ਤੂੰ ਚੱਲ ਗਈ ਤੇ ਮੈਂ ਤੈਨੂੰ ਲੈਣ ਨਹੀਂ ਜਾਣਾ। ਜੇ ਤੈਨੂੰ ਇਹਨੇ ਕੁੱਟ ਕੱਟ ਕੇ ਕੱਢਤਾ ਤੇ ਮੈਂ ਨਹੀਂ ਲੈਣ ਜਾਣਾ। ਮੈਂ ਨਿੱਕੇ ਨਿੱਕੇ ਨਿਆਣਿਆਂ ਨੇ ਮੇਰੇ ਕੋਲ ਨਿਕਲਿਆ ਨੀ ਜਾਂਦਾ ਨੀਗਾ। ਹੁਣ ਤੁਸੀਂ ਹੋਰ ਕੰਜਰਖਾਨਾ ਪਾ ਕੇ ਬਹਿ ਗਏ ਆ। ਹੈਂ, ਤੈਨੂੰ ਅਕਲ ਨਾ ਆਈ?
ਮੰਮੀ, ਮੇਰੇ ਤੇ ਕਸੂਰ ਕੱਢੀ ਜਾਣਾ ਤੇ ਕੱਢੀ ਜਾਓ, ਕੋਈ ਗੱਲ ਨਹੀਂ। ਇਹ ਵੀ ਮੇਰੇ ਦਿਲ ਤੇ ਲਿਖੀਆਂ ਜਾਣ ਡੀਆਂ ਸਾਰੀਆਂ ਗੱਲਾਂ ਜੋ ਤੁਸੀਂ ਮੇਰੇ ਨਾਲ ਕੀਤਾ ਅੱਜ।
ਅੱਛਾ, ਤੂੰ ਕੁਛ ਨਹੀਂ ਕੀਤਾ ਹਨਾ? ਕਿੱਥੇ ਤੂੰ ਸਾਡੇ ਢਿੱਡ ਨੂੰ ਹੱਥ ਪਾਉਂਦੀ ਤੇ ਤੂੰ ਨਹੀਂ ਮੈਂ ਕੁਛ ਕੀਤਾ ਹੀ ਨਹੀਂਗਾ। ਹੁਣ ਬੰਦੀ ਬਣ ਜਾ ਤੇ ਚੁੱਪ ਕਰਕੇ ਆ ਜਾ, ਉਹਲੇ ਛੱਪੇ ਕੰਮ ਕਰਦੀ ਰਹੀ ਤੇ ਉਹਦੇ ਸਾਹਮਣੇ ਨਾ ਹੋਈ, ਨਹੀਂ ਤਾਂ ਆਪੇ ਨਾ ਜੁੱਤੀਆਂ ਦਾ ਭਾਅ ਪੁੱਛਦੀ ਰਹੀ। ਮੈਂ ਨਹੀਂ ਛਡਾਉਣਾ, ਜਿੰਨੀਆਂ ਮਰਜ਼ੀ ਫੇਰ ਤੈਨੂੰ ਵੱਜਣ, ਮੈਨੂੰ ਨਾ ਆਖੀ।
ਕੋਈ ਗੱਲ ਨਹੀਂ ਮਾਤਾ, ਆ ਇੱਕ ਇੱਕ ਗੱਲ ਮੇਰੇ ਦਿਲ ਤੇ ਲਿਖੀ ਜਾਣ ਡਈ ਆ। ਮੈਂ ਨਾ ਨਾ ਗਿਣ ਗਿਣ ਕੇ ਬਦਲੇ ਲਏ ਤੇ ਮੈਨੂੰ ਕਿੰਨੇ ਕਹਿਣਾ ਵਾ? ਘਰੋਂ ਬਾਹਰ ਕਿੱਦਾਂ ਕੱਢ ਦੇਣਗੇ ਭਲਾ ਮੈਨੂੰ ਇਹ? ਮੈਂ ਨਾ ਥਾਣੇ 'ਚ ਜਾਊਂਗੀ ਰਿਪੋਰਟਾਂ ਕਰਾਉਣ ਤੁਹਾਡੀਆਂ। ਸੱਚੀ ਗੱਲ ਆ, ਲੋਕ ਸੱਚ ਹੀ ਕਹਿੰਦੇ ਆ, ਸਹੁਰੇ ਜਿਹੜੇ ਨਾ ਬਗਾਨੇ ਹੁੰਦੇ ਆ। ਚੱਲ ਇਹ ਤੇ ਬਗਾਨੇ ਹੋ ਗਏ, ਆ ਜਿਹੜਾ ਮੇਰਾ ਬੰਦਾ, ਇਹਨੇ ਮੇਰੇ ਨਾਲ ਚਾਰ ਲਾਵਾਂ ਲਈਆਂ, ਇਹ ਵੀ ਬਗਾਨਾ ਹੋ ਕੇ ਬਹਿ ਗਿਆ ਵਾ। ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਹੁਣ ਮੈਂ ਕੀ ਕਰਾਂ।
ਉਹ ਵੀਰ ਆ ਜਾ ਤਾਂ ਬੈ ਇੱਥੇ, ਮੇਰੀ ਗੱਲ ਸੁਣ ਵੀਰ, ਤੂੰ ਨਿਆਣਾ ਵਾ, ਇੰਨਾ ਗੁੱਸਾ ਦੱਸ ਭਲਾ, ਤੂੰ ਹੀ ਗੁੱਸੇ ਤੇ ਭਾਬੀ ਨਾਲ ਲੜਨ ਬਹਿ ਜਾਂਦੇ ਆ, ਆਂਢੀ ਗੁਆਂਢੀ ਲਾਗੇ ਲਾਗੇ ਤਮਾਸ਼ਾ ਵੇਖਣ ਬਹਿ ਜਾਂਦੇ ਆ ਆਪਣਾ।
ਤੇ ਯਾਰ ਤਮਾਸ਼ਾ ਜਾਣ ਕੇ ਲਵਾਉਂਦੀ ਆ।
ਮੁੜ ਕੇ ਤਮਾਸ਼ਾ ਲੱਗਾ, ਮੁੜ ਕੇ ਪਤਾ ਗੱਲਾਂ ਕਰਦੇ ਆ, ਗਲੀ 'ਚ ਨਿਕਲੋ ਫਿਰ ਸੌ ਸੌ ਗੱਲਾਂ ਹੁੰਦੀਆਂ ਫਿਰਦੀਆਂ ਆਪਾਂ ਨੂੰ।
ਜਾਂ ਜਿਹੜਾ ਕਰਦਾ ਕਰੀਏ, ਮੈਨੂੰ ਨਹੀਂ ਕਿਸੇ ਦੀ ਟੈਨਸ਼ਨ।
ਉਹ ਵੀਰ, ਜੇ ਮੰਨ ਲਓ ਆਪਣੇ ਘਰ ਦੇ ਵਿੱਚ ਕੋਈ ਮਾੜਾ ਜੀ ਆ ਗਿਆ ਵਾ ਤੇ ਫਿਰ ਕੀ ਹੋ ਗਿਆ? ਹੁਣ ਭਾਬੀ ਦੀ ਤੇ ਆਦਤ ਹੀ ਇਦਾਂ ਦੀ ਹੈਗੀ ਆ, ਜੇ ਭਾਬੀ ਨੇ ਕੋਈ ਮਾੜੀ ਚੰਗੀ ਗੱਲ ਕੀਤੀ ਹੋਊ ਨਾ, ਕੋਈ ਨਹੀਂ ਮੰਮੀ ਆਪੇ ਮਾਸੀ ਨੂੰ ਫੋਨ ਲਾ ਲਊਗੀ, ਮਾਸੀ ਤੋਂ ਪਤਾ ਲੈਣਾ ਸਾਰੀ ਗੱਲ ਦਾ।
ਉਹ ਤੇ ਮੈਨੂੰ ਪਤਾ ਗੁੱਜੀ ਦੀ ਗੱਲ ਰਹਿਣੀ ਕੋਈ ਨਹੀਂ, ਪਰ ਇਹਦਾ ਆਪਣਾ ਦਿਮਾਗ ਕੰਮ ਕਰਨਾ ਚਾਹੀਦਾ, ਮੈਂ ਕਿਹੜੀ ਗੱਲ ਕਰਨੀ ਤੇ ਕਿਹੜੀ ਨਹੀਂ ਕਰਨੀ। ਇਹ ਨਿੱਕੀ ਜਿਹੀ ਨਿਆਣੀ ਆ।
ਉਹ ਗੱਲ ਤੇ ਉਹੀ ਆ ਨਾ, ਹੁਣ ਉਹਨੂੰ ਗੁੱਸਾ ਕਿਸੇ ਤੇ ਹੁੰਦਾ, ਕੱਢ ਕਿਤੇ ਦਿੰਦੀ ਆ। ਉਹਨੂੰ ਤੇ ਇਹ ਨਹੀਂ ਪਤਾ ਲੱਗਣ ਵੀ ਮੇਰੀ ਸਗੀ ਨਨਾਣ ਵਾ, ਉਧਰੋਂ ਮੈਂ ਕਿੱਦਾਂ ਆਣਾ ਤੇ ਕਿੱਦਾਂ ਨਾ ਆਣਾ।
ਨਹੀਂ ਯਾਰ, ਗੁੱਸਾ ਵੀ ਕਾਹਦਾ ਵਾ? ਖਾਣ ਦੇ ਟਾਈਮ ਖਾਣ ਨੂੰ ਮਿਲਦਾ, ਪਾਉਣ ਦੇ ਟਾਈਮ ਪਾਉਣ ਨੂੰ ਮਿਲਦਾ, ਹਰ ਇੱਕ ਚੀਜ਼ ਇਹਨਾਂ ਨੂੰ ਮਿਲਦੀ ਹੈ, ਗੁੱਸਾ ਇਹਨਾਂ ਨੂੰ ਕਾਹਦਾ?
ਉਹ ਗੱਲ ਤੇ ਉਹੀ ਆ, ਹੁਣ ਕਰੇ ਕੀ ਬੰਦਾ? ਹੁਣ ਉਹਨੂੰ ਕਹਿਣ ਜੋਗਾ ਵੀ ਕੋਈ ਨਹੀਂ ਹੈਗਾ। ਭਾਬੀ ਨੂੰ ਆਪ ਸਿਆਣਪ ਚਾਹੀਦੀ, ਹੁਣ ਉਹਨੂੰ ਸਮਝਾਵੇ, ਨਿਆਣੀ ਆ ਕਿਤੇ, ਚੰਗੀ ਭਲੀ ਸਿਆਣੀ ਹੈਗੀ ਆ, ਉਹਨੂੰ ਕੋਈ ਗੱਲ ਸਮਝਾਉਂਦਾ ਮੈਨੂੰ ਤੇ ਆਪ ਨੂੰ ਸ਼ਰਮ ਆਉਂਦੀ ਵੀ ਕੀ ਗੱਲ ਸਮਝਾ ਬੰਦਾ ਭਲਾ।
ਦਿਮਾਗ ਖਰਾਬ ਕਰਕੇ ਰੱਖਿਆ ਨੇ, ਕੱਲੀ ਜਨਾਨੀ ਮਾਹੌਲ ਖਰਾਬ ਕੀਤਾ ਕੱਲੀ ਨੇ ਸਾਰੇ ਘਰ ਦਾ।
ਕਿੱਦਾਂ ਮੈਨੂੰ ਘੁਮਾ ਘੁਮਾ ਮਾਰਿਆ। ਹੁਣ ਮੈਂ ਵੀ ਨਹੀਂ ਕੋਈ ਕੰਮ ਕਰਨਾ, ਹੁਣ ਮੈਂ ਵੀ ਬਹਾਨਾ ਲਾ ਦੇਣਾ ਮੇਰਾ ਮੋਢਾ ਨਿਕਲ ਗਿਆ ਵਾ, ਪੀੜ ਕਰਨ ਡਿਆ। ਆਪੇ ਨਾਲੇ ਦੋਵੇਂ ਨਿਆਣੇ ਸਾਂਭਣਗੀਆਂ, ਨਾਲੇ ਕੰਮ ਵੀ ਕਰਨਗੀਆਂ। ਅੱਗੇ ਤੇ ਮੈਂ ਕਰੀ ਜਾਂਦੀ ਸੀ ਨਾ, ਹੁਣ ਲੱਲਣ ਕੰਮ ਮੇਰੇ ਕੋਲ। ਮੰਮੀ,
ਹਾਂ।
ਉਦਾਂ ਦੇ ਨਾ ਮੈਂ ਸਾਰਾ ਹੀ ਕੰਮ ਕਰ ਲੈਣਾ ਸੀ। ਰਗਬੀ ਨੇ ਮੇਰੀ ਬਾਂਹ ਬੜੀ ਜ਼ੋਰ ਦੀ ਖਿੱਚਦੀ ਆ, ਮੇਰਾ ਮੋਢਾ ਨਿਕਲ ਗਿਆ ਵਾ, ਪੀੜ ਬੜੀ ਹੋਣ ਡਈ ਆ। ਨਾਲੇ ਨਾ ਹੁਣ ਗੁਰਮੀਤ ਦਾ ਵੀ ਤੇਰ ਤੇਰਵਾਂ ਹੋ ਹੀ ਗਿਆ ਵਾ, ਉਹਨੂੰ ਚੌਂਕੇ ਚੜਾ ਦੋ ਨਵਾਲ ਕੇ। ਤੇ
ਚੰਗਾ ਕੀਤਾ, ਉਹਦਾ ਤੇਰਵਾਂ ਹੋ ਗਿਆ ਤੇ ਤੂੰ ਬਾਂਹ ਲੈ ਕੇ ਬਹਿ ਗਈ ਆਂ। ਤੇ ਜੇ ਇਹੋ ਤੂੰ ਸਿੱਧੇ ਕੰਮ ਕਰੇ ਤੇ ਆਹ ਕੰਮ ਨਾ ਹੀ ਹੋਣ। ਤੂੰ ਆਪ ਕੁੜੀਏ ਪੁੱਠੇ ਕੰਮ ਕਰਦੀ।
ਚੱਲ ਮੰਮੀ, ਬਹੁਤੀ ਗੱਲ ਆ, ਬਾਂਹ ਤੇ ਮੇਰੀ ਬੜੀ ਦੁਖਣ ਡਈ ਆ, ਨਾਲੇ ਮੈਨੂੰ ਕੋਈ ਦਵਾਈ ਦਾਰੂ ਦੇ ਦਿਓ। ਤੇ ਜੇ ਬਹੁਤੀ ਗੱਲ ਆ ਨਾ, ਮੈਂ ਝਾੜੂ ਲਾ ਦਿਆ ਕਰੂੰ ਇਹ ਇੱਕ ਹੱਥ ਨਾਲ, ਤੇ ਜੇ ਫੇਰ ਵੀ ਨਹੀਂ ਤੁਹਾਡੇ ਕੋਲ ਕੰਮ ਹੋਊਗਾ ਤੇ ਮੈਂ ਪੋਚਾ ਵੀ ਲਾ ਦਿਆ ਕਰੂੰਗੀ ਇੱਕ ਹੱਥ ਨਾਲ।
ਹੂੰ।
ਬਾਕੀ ਕੰਮ ਨਾ ਤੁਸੀਂ ਆਪ ਹੀ ਕਰ ਲਿਆ ਕਰਿਓ, ਤੁਸੀਂ ਉਹ ਰੋਟੀਆਂ ਲਾ ਦਿਆ ਕਰੂਗੀ, ਨਾਲੇ ਆਪਣੇ ਨਿਆਣਿਆਂ ਦਾ ਦੁੱਧ ਦਿੱਤਾ ਕਰ ਲਿਆ ਕਰੂਗੀ। ਮੇਰੇ ਕੋਲ ਇੰਨਾ ਕੰਮ ਭਾਰਾ ਹੌਲਾ ਨੀਗਾ ਹੋਣਾ ਹੁਣ।
ਆਹ ਚੱਲ ਚੰਗਾ, ਤੂੰ ਬਾਂਹ ਲੈ ਕੇ ਬਹਿ ਜਾ, ਕੋਈ ਗੱਲ ਨਹੀਂ, ਮੰਮੀ ਨੇ ਤੇ ਕਰਨਾ ਹੀ ਕਰਨਾ। ਮੰਮੀ ਦੇ ਤੇ ਬੱਚੇ ਆ, ਮੰਮੀ ਨੇ ਕੀ ਕਹਿ ਦੇਣਾ ਵੀ ਮੈਨੂੰ ਆਹ ਆਇਆ ਤਾਂ ਆਹ ਗਿਆ। ਤੁਸੀਂ ਤੇ ਬਹਾਨੇ ਲੱਭਦੀਆਂ ਜੇ। ਤੇ ਕੋਈ ਗੱਲ ਨਹੀਂ, ਜਾ ਉੱਥੋਂ ਅੰਦਰ ਮੂਵ ਪਈ ਆ, ਉਹ ਲਾ ਲਾ ਤੇ ਉੱਥੋਂ ਦਵਾਈ ਪਈ ਆ ਤੇ ਉਹ ਖਾ ਲਾ।
ਮੰਮੀ, ਬਹਾਨੇ ਮੈਂ ਕਾਹਦੇ ਲੱਭੇ ਆ? ਹੁਣ ਤੁਹਾਡੇ ਸਾਹਮਣੇ ਕਿੰਨਾ ਖਿੱਚ ਖਿੱਚ ਮੈਨੂੰ ਖੰਡਿਆ ਸੀ। ਤੇ ਫਿਰ
ਤੇ ਤੂੰ ਖਿੱਚਣ ਵਾਲੇ ਕੰਮ ਕੀਤੇ ਤੇ ਤੈਨੂੰ ਖਿੱਚਿਆ ਨਾ, ਨਹੀਂ ਤਾਂ ਅੱਗੇ ਤੈਨੂੰ ਮਾੜੀ ਚੰਗੀ ਕਦੀ ਉਹਨੇ ਕਹੀ ਸੀ?
ਏਦਾਂ ਤਾਂ ਨਹੀਂ ਨਾ ਮੰਮੀ ਕਰਨਾ ਚਾਹੀਦਾ, ਤੁਸੀਂ ਇੱਕ ਵਾਰੀ ਇਹਨੂੰ ਡਾਂਟ ਨਹੀਂ ਲਗਾਈ, ਮੈਨੂੰ ਹੀ ਕਿਹਾ ਸਾਰਾ ਕੁਝ।
ਤੇ ਜਦੋਂ ਗਲਤੀ ਤੇਰੀ ਤੇ ਮੈਂ ਤੈਨੂੰ ਕਹਿਣਾ ਸੀ ਹੈਂ? ਤੈਨੂੰ ਕਿੱਦਾਂ ਪੁੱਛ ਪੁੱਛ ਕਰਾਂ ਜਦੋਂ ਤੂੰ ਪੁੱਠੇ ਕੰਮ ਕਰਦੀ ਆਂ? ਤੂੰ ਤਾਂ ਜਾ ਕੇ ਮੇਰੀ ਕੁੜੀ ਦੇ ਰਾਹ 'ਚ ਕੰਡੇ ਖਿਲਾਰਤੇ ਤੇ ਹਜੇ ਤੂੰ ਆਨੀ ਮੇਰੇ ਵੱਲ ਦੀ ਸਾਈਡ ਨਹੀਂ ਲਈ। ਕਿੱਦਾਂ ਨਾ ਮੈਂ ਲਵਾਂ? ਜਾ ਕੇ ਨਾ ਮੂੰਹ ਫੁਲਾ ਤੇ ਬਹਿ ਜਾ, ਮੈਂ ਪਕਾ ਲੂੰਗੀ ਰੋਟੀ। ਰੋਟੀ ਤਾਂ ਨਾ ਤੂੰ ਫਿਕਰ ਕਰ।
ਗੁਰਮੀਤ, ਇਹ ਸੁੱਤੇ ਆ ਕਿ ਜਾਗਦੇ ਆ?
ਹਾਂਜੀ ਮੰਮੀ। ਮੰਮੀ ਬਸ ਉਹ ਤੇ ਟਿਕਿਆ ਜੇ ਤੇ ਇਹ ਵੀ ਹੁਣ ਟਿਕ ਜੂ ਤੇ ਤਾਂ ਹੀ ਆ, ਬਹੁਤ ਜ਼ਿਆਦਾ ਸਤਾਉਂਦੇ।
ਤੇ ਚੱਲ ਕੋਈ ਨਹੀਂ, ਮੈਂ ਇਹਨਾਂ ਨੂੰ ਫੜ ਲੈਂਦੀ। ਤੂੰ ਏਦਾਂ ਕਰ, ਅੱਜ ਤੇਰਾਂ ਦਿਨ ਹੋ ਗਏ ਆ, ਤੇ ਤੂੰ ਏਦਾਂ ਕਰ, ਨਹਾ ਧੋ ਕੇ ਨਾ ਤੇ ਚੱਲ ਚੌਂਕੇ ਤੈਨੂੰ ਚੜਾ ਦਈਏ।
ਹਾਂਜੀ। ਹਾਂਜੀ।
ਨਾਲੇ ਮੈਂ ਬਾਬਾ ਜੀ ਨੂੰ ਕਿਹਾ ਵਾ ਤੇ ਚੱਲ ਤੈਨੂੰ ਜਲ ਛਕਾ ਦਈਏ ਤੇ ਚੱਲ ਹਨਾ ਸੁੱਚੀ ਹੋ ਜਾਏਗੀ।
ਆ ਤੇ ਮੰਮੀ ਤੁਸੀਂ ਨਾ ਮੇਰੇ ਮਨ ਦੀ ਗੱਲ ਕੀਤੀ ਸੱਚੀ। ਮੰਮੀ ਮੈਂ ਤੇ ਬਹਿ ਬਹਿ ਕੇ ਆ ਘੜੀ ਗਈ ਨਾ ਤੇ ਪਾਣੀ ਗਲਾਸ ਫੜਨ ਜੋਗੀ ਚੌਂਕੇ 'ਚੋਂ।
ਆਹੋ, ਤੇ ਚੱਲ ਕੋਈ ਨਹੀਂ, ਇਹਨੂੰ ਮੈਨੂੰ ਫੜਾ ਤੇ ਤੂੰ ਜਾ ਨਹਾ ਧੋ ਲੈ। ਗੀਜ਼ਰ ਉੱਥੋਂ ਲਾਇਆ ਹੀ ਉਹ ਤੇ ਪਾਣੀ ਗਰਮ ਹੋਣਾ ਵਾ। ਪਹਿਲਾਂ ਤੂੰ ਨਹਾ ਲਾ, ਫਿਰ ਇਹਨਾਂ ਨਵਾਲ ਦਿੰਨੇ ਆ।
ਮੈਂ ਲੰਮੇ ਹੀ ਪਾ ਦੇਣੀ, ਤੁਸੀਂ ਬਸ ਬਹਿ ਹੀ ਜਾਓ।
ਹਾਂ ਹਾਂ, ਪਾ ਦੇ ਪਾ ਦੇ, ਮੈਂ ਤੇ ਲਾਗੇ ਰਹਿਨੀ ਆ।
ਸੋ ਹੀ ਗਏ। ਆਹੋ।
ਤੇ ਘੜੀ ਟਿਕੇ ਰਹਿਣਗੇ ਤੇ ਫਿਰ ਇਹਨਾਂ ਪਹਿਲਾਂ ਤੂੰ ਨਹਾ ਲਾ ਤੇ ਫਿਰ ਇਹਨਾਂ ਨੂੰ ਨਵਾਲ ਦਿੰਨੇ ਆ। ਸੁੱਚੇ ਹੋ ਜਾਣਗੇ, ਫਿਰ ਇਹ ਵੀ ਸੁੱਤੇ ਰਹਿਆ ਕਰਨਗੇ। ਦਲਦ ਜਿਹਾ ਪਿਆ ਇਹਨਾਂ ਨੂੰ।
ਆਹ ਕੋਈ ਨੀ ਮੰਮੀ, ਮੈਂ ਆਉਣੀ ਨਹਾ ਕੇ ਨਾ ਤੇ ਫੇਰ ਨਵਾ ਲਾਂਗੇ। ਰੱਖ ਆਏ ਤੁਸੀਂ ਟੱਬ ਟੁੱਬ 'ਚ ਪਾਣੀ?
ਆਹੋ, ਟੱਬ ਵੀ ਰੱਖ ਆਈ ਆ ਤੇ ਪਾਣੀ ਵੀ ਗੀਜ਼ਰ ਲਾਇਆ ਵਾ, ਤੇ ਜਿੱਦਾਂ ਦਾ ਤੈਨੂੰ ਚਾਹੀਦਾ ਤਾਂ ਉੱਥੇ ਸ਼ੈਂਪੂ ਸ਼ੈਂਪੂ ਸਾਬਣ ਸੁਬਣ ਪਿਆ ਹੀ ਉਹ ਤੇ ਲੈ ਲਾ।
ਠੀਕ ਠੀਕ ਆ, ਆ ਜਾਓ ਤੁਸੀਂ।
ਕੀ ਚੱਲੀ ਆ?
ਮੈਂ ਚੱਲੀ ਸੀ, ਮੰਮੀ ਪਾਣੀ ਪੂਣੀ ਰੱਖ ਕੇ ਆਏ ਆ, ਨਹਾਉਣ ਚੱਲੀ। ਕਹਿੰਦੇ ਤੇਰਵਾਂ ਹੋ ਗਿਆ ਤੇ ਨਹਾਇਆ, ਫਿਰ ਪਾਠੀ ਸਾਹਿਬ ਨੂੰ ਸੱਦਿਆ ਵਾ ਤੇ ਕਹਿੰਦੇ ਉਹ ਅੰਮ੍ਰਿਤ ਛਕਾ ਲਈਏ।
ਇਹ ਸਾਰਾ ਮੈਨੂੰ ਪਤਾ ਲੱਗਾ ਭਾਬੀ ਦੀਆਂ ਕਾਸਤਾਨੀਆਂ ਵਾ ਇਹ ਕੀਤੀਆਂ ਕਰਾਈਆਂ ਜੋ।
ਭਾਬੀ ਨੇ ਕੁਝ ਨਹੀਂ ਕਿਹਾ, ਮੰਮੀ ਮੈਨੂੰ ਕਹਿਣ ਦੇ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਵੀ ਥੋੜਾ ਜਿਹਾ ਹੋਊਂਗੀ ਤੁਰੂ ਫਿਰੂੰਗੀ।
ਉਹ ਤੈਨੂੰ ਨਹੀਂ ਪਤਾ ਸਾਰੀ ਗੱਲ ਦਾ।
ਚੁੱਪ ਕਰ ਜੋ, ਮੇਰੇ ਗੋਡੇ ਨਹੀਂ ਕੰਮ ਕਰਦੇ ਬੈਠੀ ਬੈਠੀ।
ਉਹ ਗੱਲ ਤੇ ਪਹਿਲਾਂ ਸੁਣ ਲਾ ਜਿਹੜੀ ਮੈਂ ਤੈਨੂੰ ਗੱਲ ਦੱਸਣ ਲੱਗਾ ਵਾਂ।
ਕੀ?
ਤੈਨੂੰ ਬਾਹਰ ਸਾਰੀ ਇਧਰ ਆਰਾਮ ਕਥਾ ਹੋ ਗਈ, ਤੈਨੂੰ ਅੰਦਰ ਪਤਾ ਨਹੀਂ ਲੱਗਾ ਕੁਛ ਵੀ।
ਕਿਉਂ, ਬਾਹਰ ਕੀ ਹੋ ਗਿਆ?
ਬਾਹਰ ਹੋਣਾ ਹੀ ਇਹ ਵੀ ਭਾਬੀ ਫੋਨ ਕਰਕੇ ਸੁੱਖ ਦੇ ਸਹੁਰੇ ਤੇ ਉੱਥੇ ਫੋਨ ਕਰਕੇ ਮਾਸੀ ਨਾਲ ਮਿੱਠੀਆਂ ਫਿੱਕੀਆਂ ਮਾਰਦੇ ਸੀ ਤੇ ਇੱਧਰ ਦੀਆਂ ਮਾਰ ਚੁਗਲੀਆਂ ਲਾਉਂਦੇ ਸੀ ਤੇ ਵੀਰ ਨਾਲ ਲਈਆਂ ਸੁਣ ਸਾਰੀਆਂ।
ਹੂੰ।
ਵੀਰ ਤੇ ਤਲਾਉਂਦਾ ਗਾ ਲੱਕ ਉਹਦਾ, ਉਹ ਤਾਂ ਅਸੀਂ ਬਚਾ ਲਿਆ ਮੌਕੇ ਤੇ ਜਾ ਕੇ।
ਹਾਂ। ਹਾਏ, ਮੇਰੇ ਨਾਲ ਤੇ ਦੀਦੀ ਆ ਕੰਮ ਕਰਦੀ ਕਰਦੀ ਸੀ, ਧੀ ਧਿਆਣੀ ਦੇ ਸਹੁਰਿਆਂ ਤੱਕ ਪਹੁੰਚ ਗਈ।
ਆਹੋ, ਗੱਲ ਤੇ ਇਹੋ ਹੀ।
ਹਾਏ ਵਾਹਿਗੁਰੂ ਵਾਹਿਗੁਰੂ।